ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਲੋ ਜੀ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ, ਜਿੱਥੇ ਕਿ ਕਿਸਾਨ ਮੇਲਾ ਲੱਗਦਾ। ਦੋ ਮੇਲੇ ਲੱਗਦੇ ਹੁੰਦੇ ਨੇ, ਇੱਕ ਹਾੜੀ ਦਾ, ਇੱਕ ਸਾਉਣੀ ਦਾ। ਤੇ ਜਿਹੜਾ ਅੱਜ ਮੇਲਾ ਲੱਗ ਰਿਹਾ, ਇਹ ਹਾੜੀ ਦਾ ਆ, ਤੇ ਕਿਉਂਕਿ ਜਿਹੜੇ ਹੁਣ ਅੱਗੇ ਆਪਣੇ ਫਸਲ ਆ ਹਾੜੀ ਦੀ, ਆਪਾਂ ਕਟਾਈ ਕਰਨੀ ਹੈ, ਤੇ ਸਾਉਣੀ ਦੇ ਇੱਥੇ ਆਪਾਂ ਨੂੰ ਬੀਜ ਮਿਲਣੇ ਨੇ। ਤੇ ਅੱਜ ਆਪਾਂ ਜੀ ਮੇਲੇ ਦੀ ਸ਼ੁਰੂਆਤ ਕਰਦੇ ਹਾਂ ਕਾਰ ਪਾਰਕਿੰਗ ਤੋਂ। ਅੱਜ ਆਪਣੇ ਨਾਲ ਨੇ ਨਵਦੀਪ ਸਿੰਘ ਤੇ ਨਾਲ ਹੈਗੇ ਨੇ ਭਾਈ ਪ੍ਰੋਫੈਸਰ ਸਾਹਿਬਾਨ ਜੋਗਾ ਸਿੰਘ ਜੀ। ਤੇ ਸਭ ਤੋਂ ਪਹਿਲਾਂ ਅਸੀਂ ਆਪਦਾ ਜਿਹੜਾ ਖਾਣ ਪੀਣ ਆ ਘਰੋਂ ਲੈ ਕੇ ਆਉਣੇ ਹੁੰਦੇ ਆ, ਪ੍ਰਸਾਦਾ ਪਾਣੀ ਜਿੰਨਾ ਵੀ ਹੈਗਾ ਆਪਣਾ ਘਰੋਂ ਟਿਚਨ ਹੋ ਕੇ ਆਈਦਾ। ਤੇ ਹੋਰ ਵੀ ਕਿਸਾਨ ਭਰਾ ਇੱਥੇ ਕਾਰ ਪਾਰਕਿੰਗ 'ਚ ਬੈਠੇ ਨੇ, ਪ੍ਰਸਾਦਾ ਪਾਣੀ ਛਕ ਰਹੇ ਨੇ। ਤੇ ਉਸ ਤੋਂ ਬਾਅਦ ਆਪਾਂ ਅੱਗੇ ਚਲੋ ਮੇਲੇ ਵਿੱਚ ਸ਼ੁਰੂਆਤ ਕਰਦੇ ਆ ਜੀ। ਜਿਵੇਂ ਹੀ ਆਪਾਂ ਅੱਗੇ ਆਉਣੇ ਆ ਤੇ ਇੱਧਰ ਕਾਰ ਪਾਰਕਿੰਗ ਵੱਡੀ ਆ ਇੱਕ, ਬੱਸ ਵਗੈਰਾ ਇੱਧਰ ਆ ਜਾਂਦੀਆਂ ਨੇ ਤੇ ਇੱਧਰ ਆਪਾਂ ਕਾਰ ਪਾਰਕ ਕਰੀ ਆ। ਤੇ ਆਹ ਗੇਟ ਐਂਟਰੀ ਕਰਦੇ ਹੋਏ ਟੈਂਪਰੇਰੀ ਗੇਟ ਨੇ ਇਹ ਸਾਰੇ। ਤੇ ਗਾਹਾਂ ਚੌਕ ਆਉਂਦਾ ਹੈ ਇੱਕ, ਟੀ ਪੁਆਇੰਟ ਆਪਾਂ ਕਹਿ ਸਕਦੇ ਹਾਂ ਜਿਹਨੂੰ ਕਿ। ਤੇ ਉੱਥੋਂ ਆਪਾਂ ਨੇ ਸੱਜੇ ਹੱਥ ਮੁੜਨਾ ਆ, ਜਿੱਧਰ ਕਿ ਖੇਤੀਬਾੜੀ ਨਾਲ ਸੰਬੰਧਿਤ ਸਾਰਾ ਮੇਲਾ ਲੱਗਿਆ ਹੋਇਆ, ਖੇਤੀਬਾੜੀ ਨਾਲ ਸੰਬੰਧਿਤ, ਠੀਕ ਹੈ ਜੀ। ਖੱਬੇ ਹੱਥ ਹੋ ਕੇ ਅੱਗੇ ਜਾ ਕੇ ਫਿਰ ਕੀ ਉੱਥੇ ਪਸ਼ੂ ਮੇਲਾ ਲੱਗਿਆ ਹੁੰਦਾ ਆ। ਆਪਾਂ ਦੋ ਬਲੌਗ ਬਣਾਵਾਂਗੇ ਇਹਦੇ, ਇੱਕ ਹੁਣ ਪਹਿਲੇ ਦੇ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਜਿੰਨੀ ਮਸ਼ੀਨਰੀ ਆ, ਠੀਕ ਹੈ ਜੀ, ਉਹ ਦਿਖਾਵਾਂਗੇ। ਅਗਲੇ ਬਲੌਗ ਵਿੱਚ ਆਪਾਂ ਤੁਹਾਨੂੰ ਪਸ਼ੂ ਧਨ ਮੇਲਾ ਦਿਖਾਵਾਂਗੇ ਜੀ। ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਕਿਸਾਨ ਮੇਲਾ ਲੁਧਿਆਣਾ 2025, ਜਿੱਥੇ ਕਿ ਤੁਹਾਨੂੰ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਜਿੰਨੀ ਵੀ ਮਸ਼ੀਨਰੀ ਦੇ ਲੱਗੇ ਹੋਏ ਨੇ ਆਪਣੇ ਐਡਵਰਟਾਈਜ਼ਮੈਂਟ, ਉਹ ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਜੋ ਆਪਾਂ ਚੱਲਦੇ ਹਾਂ ਅੰਦਰ, ਮੇਲੇ ਵੱਲ ਰੁਖ ਦੇਖਦੇ ਹਾਂ ਵੀ ਕੀ ਕੀ ਨਵਾਂ ਆਇਆ ਤੇ ਕੀ ਕੀ ਪੁਰਾਣਾ ਆ। ਜਿਵੇਂ ਕਿ ਆਪਾਂ ਮੇਲੇ ਦੇ ਵਿੱਚ ਪਹਿਲਾਂ ਐਂਟਰੀ ਕਰਦੇ ਹਾਂ, ਸਭ ਤੋਂ ਪਹਿਲਾਂ ਭਾਈ LT ਵਾਲਿਆਂ ਨੇ ਆਪਣਾ ਇੱਕ ਸਿਸਟਮ ਲਾਇਆ ਹੋਇਆ, ਜਿਹੜੇ ਕਿ ਮਿੱਠੇ ਮਿੱਠੇ ਗਾਣੇ ਹਨਾ, ਪੰਜਾਬੀ ਸੱਭਿਅਤਾ ਵਾਲੇ ਨਵੇਂ ਜਿਹੜੇ ਚੱਲਦੇ ਨੇ, ਉਹ ਚੱਲੀ ਜਾ ਰਹੇ ਨੇ। ਤੇ ਸਾਹਮਣੇ ਲੈਂਡ ਫੋਰਸ ਵਾਲੇ ਆ ਗਏ ਤੇ KS Agrotech ਆ ਗਈ ਤੇ ਇੱਧਰ ਆਪਣਾ ਐਗਰੀ ਜ਼ੋਨ। ਇਹਨਾਂ ਨੇ ਗਵਾਰੇ ਗਵੂਰੇ ਬਹੁਤ ਵਧੀਆ ਛੱਡੇ ਹੋਏ ਨੇ ਇਸ ਵਾਰੀ। ਤੇ ਬਾਕੀ ਇੱਧਰ ਆਪਾਂ ਉਰੋਂ ਤੋਂ ਮੇਲਾ ਸ਼ੁਰੂ ਕਰ ਲੈਂਦੇ ਆ। ਉਸ ਤੋਂ ਬਾਅਦ ਗਾਹਾਂ ਜਿਵੇਂ ਬੋਪਾ ਰਾਏ ਵਾਲੇ ਆ ਗਏ ਹਨਾ, ਤੇ ਗਾਹਾਂ ਆਪਣੇ ਸੋਨਾਲੀਕਾ ਦੀ ਕੰਬਾਈਨ ਆ ਗਈ। ਤੇ ਇਸ ਤੋਂ ਇਲਾਵਾ ਜਿਹੜੇ KS ਵਾਲੇ ਸਟਾਰ ਰੀਪਰ ਬਣਾਉਂਦੇ ਨੇ ਆਪਣੇ ਤੂੜੀ ਵਾਲੀਆਂ ਮਸ਼ੀਨਾਂ ਹਨਾ। ਤੇ ਇਹ ਜਿੰਨੀਆਂ ਵੀ ਹੈਗੀਆਂ ਨੇ ਆਪਣੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਇਹ ਸਾਰੀਆਂ ਤੁਹਾਨੂੰ ਪਤਾ ਹੀ ਆ ਵੀ ਨਾਮੀ ਕੰਪਨੀਆਂ ਨੇ ਜਿਹੜੀਆਂ, ਉਹਨਾਂ ਨੇ ਆ ਕੇ ਆਪਣੀਆਂ ਆਪਣੀਆਂ ਲਾਈਆਂ ਨੇ ਤੇ ਹਰ ਸਾਲ ਲੱਗਦੀਆਂ ਨੇ। ਤੇ ਇੱਥੇ ਆ ਕੇ ਆਪਾਂ ਇੰਨਾ ਕੁ ਦੇਖਣਾ ਹੁੰਦਾ ਵੀ ਕਿਹੜੀ ਚੀਜ਼ ਦਾ ਰੇਟ ਕਿੰਨਾ ਕੁ ਹੈ ਤੇ ਆਪਾਂ ਨੂੰ ਉਹਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਠੀਕ ਆ। ਆਪਾਂ ਜੇ ਕੋਈ ਸੋਧ ਹੋਣ ਵਾਲੀ ਚੀਜ਼ ਆ, ਉਹਨਾਂ ਨੂੰ ਦੱਸ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਅੱਗੇ ਜਿਹੜੇ ਬੀਜ ਵਗੈਰਾ ਨੇ, ਉਹਨਾਂ ਵੱਲ ਜਾਵਾਂਗੇ। ਲਓ ਜੀ ਦੋਸਤੋ, ਇੱਧਰ ਇਹਨਾਂ ਨੇ ਮੋਬਾਈਲ ਲਵਾਇਆ ਆ ਤੇ ਇਹਦੇ ਸੰਬੰਧ ਵਿੱਚ ਆਪਾਂ ਦੇਖ ਲੈਂਦੇ ਆ ਵੀ ਇੱਥੇ ਕੀ ਆ। ਤੇ ਮੈਨੂੰ ਤਾਂ ਇੰਨਾ ਕੁ ਪਤਾ ਵੀ ਆਹ ਐਂਟੀਨਾ ਆ ਹਨਾ, ਇਹ ਐਂਟੀਨਾ ਲੱਗਿਆ ਹੋਇਆ। ਸਤਿ ਸ਼੍ਰੀ ਅਕਾਲ ਵੀਰੇ। ਇਹ ਵੀਰੇ ਜਿਹੜਾ ਆਪਣਾ ਮੋਬਾਈਲ ਕੰਟਰੋਲਰ ਹੈ, ਇਹ ਕਿਵੇਂ ਕੰਮ ਕਰਦਾ ਆ?
ਇਹ ਬਈ ਇਹਦੇ ਵਿੱਚ ਨਾ ਸਿਮ ਪੈਂਦਾ ਆਪਣਾ।
ਠੀਕ ਹੈ।
ਸਿਮ ਪੈਂਦਾ ਬਾਈ ਆਪਣਾ ਕੰਪਨੀ ਦਾ, ਤੇ ਜੀਓ ਨੂੰ ਛੱਡ ਕੇ ਸਾਰੇ ਸਿਮ ਪੈਂਦੇ ਨੇ ਇਹਦੇ ਵਿੱਚ। ਤੁਸੀਂ ਮਿਸ ਕਾਲ ਮਾਰੋਗੇ, ਮੋਟਰ ਸਟਾਰਟ ਕਰ ਦੂਗਾ, ਮਿਸ ਕਾਲ ਮਾਰੋਗੇ, ਬੰਦ ਕਰ ਦੂਗਾ। ਲਾਈਟ ਆਈ ਗਈ ਦਾ ਤੁਹਾਨੂੰ ਮੈਸੇਜ ਆਊਗਾ।
ਠੀਕ ਹੈ, ਤੇ ਘਰੇ ਬੈਠ ਕੇ ਆਰਾਮ ਨਾਲ ਚੱਲੇਗਾ।
ਹਾਂਜੀ ਹਾਂਜੀ ਹਾਂ।
ਠੀਕ ਹੈ, ਤੇ ਇਹਦੇ ਵਿੱਚ ਇਦਾਂ ਹੁੰਦਾ ਵੀ ਕੋਈ ਹੋਰ ਨਾ ਆਪਣੇ ਉਹਦੇ ਨੰਬਰ ਤੇ ਮਿਸ ਕਾਲ ਮਾਰ ਦੇਵੇ?
ਨਹੀਂ, ਉਹ ਤੁਹਾਡਾ ਨੰਬਰ ਜਿਹੜਾ ਐਡ ਹੋਊਗਾ ਨਾ, ਉਹੀ ਮਾਸਟਰ ਨੰਬਰ ਐਡ ਹੋਊਗਾ। ਉਹਦੇ ਵਿੱਚ ਤੁਸੀਂ ਫਸਟ, ਸੈਕੰਡ ਨੰਬਰ, ਥਰਡ, ਤਿੰਨ ਨੰਬਰ ਐਡ ਕਰ ਸਕਦੇ ਹੋ ਹੋਰ।
ਤਿੰਨ ਨੰਬਰ ਐਡ ਕਰ ਸਕਦੇ ਹਾਂ।
ਹਾਂ, ਆਪਣੇ ਕੋਈ ਫੈਮਿਲੀ ਮੈਂਬਰ ਦੇ, ਭਰਾ ਦੇ ਕੋਈ ਜਾਂ ਫਾਦਰ ਸਾਹਿਬ ਦੇ, ਹਾਂ ਕਰ ਸਕਦੇ।
ਠੀਕ ਹੈ, ਠੀਕ ਹੈ। ਤੇ ਇਹਦੀ ਗਾਰੰਟੀ ਵਾਰੰਟੀ ਕਿੰਨੇ ਟਾਈਮ ਦੀ?
1 ਸਾਲ ਦੀ ਗਾਰੰਟੀ ਹੁੰਦੀ ਹੈ ਬਾਈ ਇਹਦੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਬਾਈ ਵੈਸੇ ਤਾਂ ਇਹਦੇ ਵਿੱਚ ਪ੍ਰੋਬਲਮ ਆਉਂਦੀ ਨਹੀਂ, ਹਾਂ, ਕਿਉਂਕਿ ਵਧੀਆ ਪ੍ਰੋਡਕਟ ਹੈ ਇਹ।
ਠੀਕ ਹੈ,
ਜੇ ਉਹਦੇ ਬਾਅਦ ਚ ਪ੍ਰੋਬਲਮ ਆਉਂਦੀ ਆ ਤਾਂ ਕੰਪਨੀ ਦਾ ਬੰਦਾ ਆ ਕੇ ਜਾਂ ਕੋਈ ਸਰਵਿਸ ਸੈਂਟਰ ਕਿਤੇ ਵੀ ਰਿਪੇਅਰ ਹੋ ਸਕਦਾ ਹੈ।
ਰਿਪੇਅਰ ਹੋ ਸਕਦਾ ਹੈ।
ਹਾਂ।
ਤੇ ਇਹਦੀ ਕੋਈ ਬੈਟਰੀ ਲਾਈਫ ਵੀ ਹੁੰਦੀ ਹੈ ਇਹਦੇ ਵਿੱਚ?
ਨਹੀਂ, ਇਹਦੇ ਵਿੱਚ ਨਹੀਂ ਵੀਰੇ ਬੈਟਰੀ ਲਾਈਫ ਹੈਗੀ। ਇਹ 3 ਫੇਸ ਸਪਲਾਈ ਜਾਂਦੀ ਹੈ ਇਹਨੂੰ, 3 ਫੇਸ ਦੀ ਲਾਈਨ ਤੇ ਚੱਲੂਗਾ।
ਠੀਕ ਹੈ, ਤੇ ਕੱਲ ਨੂੰ ਜੇਕਰ ਆਪਣੇ ਲਾਈਟ ਹੈ ਹੀ ਨਹੀਂ ਮੋਟਰ ਵਾਲੀ, ਫਿਰ ਇਹ ਕਿਵੇਂ ਕੰਮ ਕਰੇਗਾ?
ਹਾਂਜੀ। ਲਾਈਟ ਤੋਂ ਬਿਨਾਂ ਨਹੀਂ ਨਾ ਕੰਮ ਕਰੂਗਾ। ਜਦੋਂ ਤੁਹਾਡੀ ਲਾਈਟ ਹੈਗੀ ਆ, ਉਦੋਂ ਹੀ ਤੁਸੀਂ ਮਿਸ ਕਾਲ ਮਾਰ ਕੇ ਚਲਾਓਗੇ ਨਾ, ਸਟਾਰਟਰ ਲਾਈਟ ਤੇ ਚੱਲੂਗਾ ਜੀ ਤੁਹਾਡਾ। ਜਦੋਂ ਲਾਈਟ ਭੱਜ ਗਈ, ਤੁਹਾਨੂੰ ਮੈਸੇਜ ਕਰ ਦੂਗਾ ਇਹ।
ਅੱਛਾ, ਲਾਈਟ ਚਲੀ ਗਈ,
ਜਦੋਂ ਮੋਟਰ ਸਟਾਰਟ ਹੋ ਗਈ, ਤੁਹਾਨੂੰ ਦੱਸ ਦੂਗਾ ਵੀ ਪੰਪ ਚਾਲੂ ਹੋ ਗਿਆ।
ਜੇ ਲਾਈਟ ਆਉਂਦੀ ਹੈ ਫਿਰ ਵੀ ਮੈਸੇਜ ਕਰੇਗਾ।
ਹਾਂ, ਲਾਈਟ ਹੁੰਦੀ ਤਾਂ ਮੈਸੇਜ ਕਰੂਗਾ, ਕਿਉਂਕਿ ਤੁਸੀਂ ਕਮਾਂਡ ਦਿਓਗੇ ਨਾ ਆਪਣੇ ਫੋਨ ਤੋਂ ਇਹਨੂੰ, ਤੁਹਾਡੇ ਫੋਨ ਨਾਲ ਅਟੈਚ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ,
ਜਿਵੇਂ ਇੱਕ ਆਪਾਂ ਫੋਨ ਹੀ ਰੱਖਤਾ ਜੀ ਸਾਈਡ ਤੇ ਖੇਤ, ਹਾਂ, ਉਹਦਾ ਨੈਟਵਰਕ ਹੋਣਾ ਜ਼ਰੂਰੀ ਆ ਜਿਹੜਾ ਇਹਦੇ ਵਿੱਚ ਸਿਮ ਹੋਊਗਾ ਜੀ।
ਠੀਕ ਹੈ, ਠੀਕ ਹੈ। ਲੋ ਜੀ ਦੋਸਤੋ, ਇਹ ਹੈਗੇ ਨੇ ਮੈਕਸ ਕੰਪਨੀ ਦੇ ਸਟਾਰਟਰ, ਮੋਟਰ ਨੂੰ ਔਨ ਆਫ ਕਰਨ ਵਾਲੇ, ਤੇ ਜਿੰਨੇ ਵੀ ਚੱਲ ਰਹੇ ਨੇ ਸਾਰੇ AC ਤੇ ਚੱਲ ਰਹੇ ਨੇ, ਕਿਉਂਕਿ ਤੁਸੀਂ ਅਕਸਰ ਦੇਖਿਆ ਹੋਊਗਾ ਸਟਾਰਟਰਾਂ ਦੇ ਵਿੱਚ ਨਾ DC current ਦੇ ਰਾਹੀਂ ਉਹਨਾਂ ਨੂੰ ਕਮਾਂਡ ਦਿੱਤੀ ਜਾਂਦੀ ਹੈ, DC current ਰਾਹੀਂ। ਇਹ ਸਾਰਾ ਜਿੰਨਾ ਇਹਦਾ ਮਕੈਨੀਕਲ ਕੰਮ ਕਰਦਾ ਹੈ, AC ਤੇ ਕੰਮ ਕਰਦਾ ਹੈ। AC current ਤੇ ਇਹਨੇ ਸਾਰਾ ਕੰਮ ਕਰਨਾ ਹੈ, ਕਿਉਂਕਿ ਬਰੀਕ ਬਰੀਕ ਤਾਰਾਂ ਦਾ ਜਿਹੜਾ ਝੰਜਟ ਆ ਉਹ ਚੱਕਿਆ ਗਿਆ, ਤੇ ਇਹ ਮੈਕਸ ਵੱਲੋਂ ਦਿੱਤੇ ਜਾ ਰਹੇ ਨੇ। ਇਹ ਵੀ ਪੁਰਾਣੀ ਕੰਪਨੀ ਆ ਬਹੁਤ ਜ਼ਿਆਦਾ। ਤੇ ਜਿਹੜੀ ਇਹਦੀ ਕੀਮਤ ਆ 20 ਤੋਂ 25 ਵਾਲੀ ਦੀ 12,500 ਜੀ।
ਹਾਂਜੀ।
ਇਹਦੀ 20 ਤੋਂ 25 ਵਾਲੇ ਦੀ 12,500 ਇਹਦੀ ਕੀਮਤ ਆ। ਤੁਸੀਂ ਆਪਦੀ ਨਜ਼ਦੀਕੀ ਜਿਹੜੀ ਡੀਲਰਸ਼ਿਪ ਆ ਉੱਥੇ ਪਤਾ ਕਰ ਸਕਦੇ ਹੋ, ਤੇ ਆਹ ਹੈਗਾ ਨੰਬਰ, ਇੱਥੇ ਇਹਨਾਂ ਨੂੰ ਕਾਲ ਤੁਸੀਂ ਕਰ ਸਕਦੇ ਹੋ। ਹਾਂਜੀ ਦੋਸਤੋ, ਇੱਧਰ ਆ ਗਏ ਬੋਪਾ ਰਾਏ ਵਾਲੇ, ਤੇ ਇਹਨਾਂ ਨੇ ਵੀ ਇਹੀ ਕੰਮ ਕਰਿਆ ਤੇ AC controller ਦੇਤਾ ਸਾਰਾ। ਜਿੰਨਾ ਕਮਾਂਡ ਪਹਿਲਾਂ DC ਵੱਲੋਂ ਦਿੱਤੀ ਜਾਂਦੀ ਸੀ, AC controller ਰਾਹੀਂ ਦਿੱਤੀ ਜਾਂਦੀ ਆ। ਤੇ ਆਪਣੀਆਂ ਮੋਟਰਾਂ ਤੇ ਬੋਪਾ ਰਾਏ ਦੀ ਹੀ ਲੱਗੇ ਹੋਏ ਨੇ। ਚਲੋ ਆਪਾਂ ਨੂੰ ਚੰਗਾ ਐਕਸਪੀਰੀਅੰਸ, ਚੰਗੀ ਸਰਵਿਸ ਮਿਲ ਰਹੀ ਆ, ਤਾਂ ਕਰਕੇ ਆਪਾਂ ਇਹੀ ਚਲਾ ਰਹੇ ਹਾਂ। ਤੇ ਚੰਗਾ ਆ ਇਹਨਾਂ ਦਾ ਸਟਾਰਟਰ, ਦੇਖੋ ਬੋਪਾ ਵਾਲਿਆਂ ਦਾ, ਚੰਗੀ ਨੂੰ ਆਪਾਂ ਚੰਗੀ ਕਹਾਂਗੇ। ਤੇ ਜੇਕਰ ਤੁਹਾਨੂੰ ਜ਼ਰੂਰਤ ਹੋਵੇ ਤਾਂ ਤੁਸੀਂ ਲਗਾ ਸਕਦੇ ਹੋ। ਤੇ ਇੱਕ ਪਹਿਲਾਂ ਮੈਂ ਵੀਡੀਓ ਵੀ ਪਾਈ ਸੀ, ਤੇ ਇਹਨਾਂ ਦੇ ਭਾਈ ਜਿਹੜੇ ਗ੍ਰਿਪ ਨੇ ਨਵੇਂ ਆਏ ਨੇ। ਸਤਿ ਸ਼੍ਰੀ ਅਕਾਲ ਜੀ। ਇਹ ਗ੍ਰਿਪ ਜਿਹੜੇ ਆਏ ਨੇ ਜੀ ਨਵੇਂ, ਇਹਨਾਂ ਬਾਰੇ ਦੇਖ ਰਹੇ ਸੀ ਬੋਪਾ ਰਾਏ ਦੇ, ਕਿਵੇਂ ਨੇ ਜੀ ਇਹ? ਠੀਕ ਹੈ ਜੀ। ਤੇ ਇਹਨਾਂ ਦੀ ਮੈਂ ਵੀਡੀਓ ਨਾ ਪਾਈ ਸੀ ਆਪਣੀ ਫੇਸਬੁੱਕ ਤੇ, ਤੇ ਕਈਆਂ ਨੇ ਤਾਂ ਕਿਹਾ ਵੀ ਬਹੁਤ ਚੰਗੀ ਚੀਜ਼ ਆ ਵੀ, ਕਿਉਂਕਿ ਜਿਹੜੇ ਚੀਨੀ ਦੇ ਹੀ ਟੁੱਟ ਜਾਂਦੇ ਸੀ, ਹੋ ਜਾਂਦੇ ਸੀ, ਪਰ ਵਿੱਚ ਮੈਨੂੰ ਫੋਟੋਆਂ ਮੱਚਿਆਂ ਹੋਇਆਂ ਦੀਆਂ ਵੀ ਦਿਖਾਤੀਆਂ, ਕਿਉਂਕਿ ਸੋਸ਼ਲ ਮੀਡੀਆ ਬਹੁਤ ਐਕਟਿਵ ਚੀਜ਼ ਆ।
ਹਾਂਜੀ ਹਾਂਜੀ। ਹਾਂ ਹਾਂ ਹਾਂ। ਇਹ ਚੀਜ਼ ਤਾਂ ਹੈ।
ਇਹ ਕਹਿੰਦੇ ਮੱਚਦੇ ਵੀ ਬਹੁਤ ਬੁਰੇ ਨੇ,
ਦੇਖੋ, ਮੇਰੀ ਗੱਲ ਸੁਣੋ, ਕਿਉਂਕਿ ਉਹ ਜਿਹੜਾ ਚੀਨੀ ਦਾ ਉਹ ਮੱਚੂਗਾ ਨੀਗਾ। ਇਹ ਜੇ ਇਹ 'ਤੇ ਸਪਾਰਕ ਹੋ ਗਿਆ ਤਾਂ ਇਹਨੂੰ ਅੱਗ ਲੱਗੂਗੀ ਇਸ ਚੀਜ਼ ਨੂੰ।
ਇਹਨੂੰ ਅੱਗ ਲੱਗ ਜਾਂਦੀ ਹੈ।
ਪਲਾਸਟਿਕ ਹੈ।
ਹਾਂ ਜੀ, ਹਾਂ ਜੀ, ਹਾਂ।
ਪਲਾਸਟਿਕ।
ਅੱਛਾ, ਵਾਲੀ
ਜਦੋਂ ਫਿਊਜ਼ ਉੜ ਗਿਆ, ਸਪਾਰਕਿੰਗ ਹੋ ਗਈ, ਫਿਰ ਤਾਂ ਹੋਣੀ ਹੋਣੀ
ਨਹੀਂ, ਅੱਗ ਤਾਂ ਲੱਗੂ ਲੱਗੂ ਜੀ, ਮਾੜੀ ਮੋਟੀ ਸਪਾਰਕੇਜ ਹੋਣੀ ਹੋਣੀ ਹੈ, ਉਹ ਤਾਂ ਹੋਣੀ।
ਬਿਲਕੁਲ ਬਿਲਕੁਲ।
ਤਾਂ ਸਾਰੇ ਹੈਗੇ ਨੇ
ਇਹਨਾਂ ਨੇ ਕੀ ਕਰਿਆ ਇੱਥੇ ਆ ਸਪਰਿੰਗ ਲਾਤੇ ਇੱਕ,
3 ਦੀ ਦਾ 5 ਜਾਂ 3 ਦੀ ਮੋਟਰ ਦਾ 5 ਦੀ ਮੋਟਰ ਚੱਲੇਗਾ ਹੈ ਨਾ?
ਕੋ ਸਾਰੀਆਂ ਚੱਲਣਗੀਆਂ, ਚਾਹੇ 10 ਦੀ ਚਲਾ ਲਓ, ਚਾਹੇ 15 ਦੀ ਚਲਾ ਲਓ।
ਸਾਰੀਆਂ ਹੀ ਚੱਲਣਗੀਆਂ। 3 5 ਤਾਂ ਬਹੁਤ ਛੋਟੀ ਹੈ ਜੀ, ਇਹ ਤਾਂ 30 35 ਤੱਕ ਹੁਣ ਚਲਾਉਂਦੇ ਨੇ।
ਇਹ ਕਿੰਨੇ ਸੱਟ ਦੇ?
ਚਲੋ ਕੰਪਨੀ ਦਾ ਦੇਖੋ ਨਵਾਂ ਹੀ ਚੀਜ਼ ਆਈ, ਆਪਾਂ ਸਵਾਗਤ ਕਰਦੇ ਹਾਂ, ਪਰ ਐਕਸਪੀਰੀਅੰਸ ਇਹ ਨੇ ਵੀ ਕਹਿੰਦੇ ਵੀ ਥੋੜ੍ਹੀਆਂ ਕੰਪਲੇਂਟਸ ਵਗੈਰਾ ਆ ਰਹੀਆਂ ਨੇ।
ਇਹ ਪਹਿਲਾਂ ਵੀ ਸੀਗੀ ਇਹ।
ਚਲੋ ਆਉਣ ਵਾਲੇ ਸਮੇਂ 'ਚ ਕੰਪਨੀ ਉਹਨਾਂ ਨੂੰ ਪੂਰੀਆਂ ਕਰੂਗੀ। ਤੇ ਕੀਮਤ ਮੈਨੂੰ ਲੱਗਦਾ 2000 ਦੀ ਕੀ ਹੈ ਜੀ ਇਹਦੀ?
ਕੀਮਤ ਇਹਨਾਂ ਦੀ ਲਿਖੀ ਆ
ਆਹ ਲਿਖੀ ਵੀ ਆ 500 ਰੁਪਏ, 590 ਦਾ ਇੱਕ ਇੱਕ ਗ੍ਰਿਪ।
ਪਰ ਪੀਸ।
ਹਾਂ, ਆਹ ਵਾਲੇ ਵੱਡੇ ਵਾਲਾ,
ਤਿੰਨ 18,
ਹਾਂ, ਪਰ ਪੀਸ।
ਅੱਛਾ, ਇੱਕ ਇੱਕ ਹੈ 500 ਦਾ।
ਤਿੰਨ ਤਿੰਨ ਲੱਗਣੇ ਨੇ 1800 ਦੇ।
ਹਾਂ, 1800 ਦੇ ਹੋਏ ਜੀ। ਹਾਂ, 1800 ਦਾ ਸੈੱਟ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਰ ਹੁਣੇ ਉੱਧਰ ਬੈਠੇ, ਉੱਧਰ ਜਾਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਿਹੜੀ ਤੁਹਾਡੀ ਆਹ ਸੰਦ ਜਿਹੜਾ ਨਾ ਡੀਜ਼ਲ ਪਾਉਣ ਵਾਲਾ, ਪੌਣੇ ਪੰਜਾਬ ਦਾ ਦਿਮਾਗ ਇਹਦੇ ਪਿੱਛੇ ਹਿੱਲ ਚੁੱਕਿਆ, ਕਹਿੰਦਾ ਮੈਂ ਵੀ ਲੈ ਕੇ ਆਉਣਾ, ਮੈਂ ਵੀ ਲੈ ਕੇ ਆਉਣਾ। ਤੇ ਤੁਸੀਂ ਕਿੰਨੇ ਕੁ ਦਾ ਦੇ ਰਹੇ ਹੋ ਇਹ ਸੌਦਾ?
7500 ਤੋਂ ਸਟਾਰਟ ਆ ਭਾਜੀ, 14,500 ਤੱਕ।
ਠੀਕ ਹੈ ਜੀ। ਮਤਲਬ ਜਿਹੜਾ ਟੌਪ ਵਾਲਾ ਜਿਹਦੇ 'ਚ ਮੀਟਰ ਲੱਗਿਆ ਹੋਇਆ, ਗੰਨ ਅੱਟ ਕੱਟ ਕਰਦੀ ਆਪਦੇ ਆਪ ਹੀ ਹਨਾ, ਆਟੋ ਕੱਟ ਹੁੰਦਾ ਆ, ਉਹ 7500 ਦਾ ਦੇ ਰਿਹਾ।
ਹਾਂਜੀ,
ਠੀਕ ਹੈ, ਠੀਕ ਹੈ। ਦਿਖਾਇਓ ਫਿਰ ਮਾੜਾ ਜਿਹਾ।
ਆ ਜਾਓ ਭਾਜੀ। ਆ 7500 ਦਾ
ਅੱਛਾ, ਆਹ 7500 ਦਾ ਸ਼ੁਰੂ ਹੋ ਜਾਂਦਾ। ਇਹਦੇ ਨਾਲ ਆਹ ਵਾਲੀ ਗੰਨ ਦਿੱਤੀ ਜਾਂਦੀ ਆ।
ਗਨ, ਹਾਂਜੀ, 7 ਫੁੱਟ ਸੈਕਸ਼ਨ ਪਾਈਪ ਆ, 13 ਫੁੱਟ ਡਿਲੀਵਰੀ ਪਾਈਪ ਆ, ਬਾਕੀ ਇਹਦੀ ਕਲੰਪ ਵਗੈਰਾ ਸਾਰਾ ਕੁਝ ਨਾਲ।
ਠੀਕ ਹੈ। ਇਹ ਬਿਜਲੀ ਤੇ ਨਹੀਂ ਚੱਲ ਸਕਦਾ?
ਬਿਜਲੀ ਤੇ ਚੱਲਦਾ, 1200 ਦੀ ਸਪਲਾਈ ਅਲੱਗ ਲੱਗਦੀ
1200 ਦੀ ਸਪਲਾਈ ਅਲੱਗ, 8700 ਦਾ ਪੈ ਜਾਣਾ ਬਿਜਲੀ ਤੇ ਚੱਲਣ ਲਈ। ਠੀਕ ਹੈ, ਠੀਕ ਹੈ ਜੀ।
ਆ।
ਜਿਹੜੀ ਸਟੋਰੀ ਇਹਦੇ ਨਾਲ ਪੈਣੀ ਆ, ਉਹ ਇਹਦੇ ਨਾਲ ਨਹੀਂ ਪੈਣੀ ਆ।
8500
ਸਟੋਰੀ ਤਾਂ ਇਹਦੇ ਨਾਲੇ ਪੈਣੀ ਆ, ਇਹਦਾ ਸੌਦਾ ਹੈ ਹੀ ਚੀਜ਼ ਬਹੁਤ ਵਧੀਆ। ਬਾਕੀ ਚਲੋ ਕੋਈ ਗੱਲ ਨਹੀਂ, 14,000 ਤੋਂ ਰੇਟ ਵੀ ਲੈਸ ਕਰਾ ਦਾਂਗੇ।
ਮੇਲੇ ਦਾ ਪਹਿਲੇ ਡਿਸਕਾਊਂਟ ਲਾਇਆ 2-2000।
ਤੇ ਜਿਹੜਾ ਆਹ ਵਾਲੀ ਚੀਜ਼ ਆ, ਆਹ ਵਾਲਾ ਮੀਟਰ, ਇਹ ਕਾਮਯਾਬ ਹੈ ਜੀ?
ਇਹ 8500,
ਰੀਡਿੰਗ ਓਕੇ, ਪੂਰੀ ਓਕੇ ਆ।
ਐਕੂਰੇਸੀ ਪੂਰੀ ਪੂਰੀ ਐਕੂਰੇਸੀ।
ਠੀਕ ਹੈ, ਠੀਕ ਹੈ,
7500, 8500, 11.5, 12.5, 14.5।
ਠੀਕ ਹੈ ਜੀ। ਆਹ ਵਾਲਾ ਮੀਟਰ ਲਵਾਂਗੇ, 1000 ਰੁਪਇਆ ਵੱਧ ਜਾਣਾ ਆ। ਤੇ ਅੱਗੇ ਦੇਖੀਏ ਕਿਹੜਾ ਆ। ਇਹ ਵਾਲਾ ਕਿੰਨੇ ਦਾ ਜੀ?
ਇਹ 300 ਵਾਟ ਦੀ ਮੋਟਰ ਹੈ, ਇੱਕ ਮਿੰਟ 'ਚ 50 ਲੀਟਰ ਤੇਲ ਕੱਢਦੀ ਆ।
ਠੀਕ ਹੈ ਜੀ।
ਇਹ 11,500 ਦਾ ਵਾ, ਮੇਲੇ ਕਰਕੇ 2000 ਲੈਸ ਆ, ਉਹਦਾ 13,000 ਦਾ ਦੇਈਦਾ।
11.5। ਠੀਕ ਹੈ।
ਕਿੰਨੇ ਟਾਈਮ 'ਚ ਕੱਢਦੀ ਵੀਰੇ 50 ਲੀਟਰ?
ਇੱਕ ਮਿੰਟ।
ਇੱਕ ਮਿੰਟ 'ਚ।
ਕਾਫੀ ਸਪੀਡ ਆ।
ਬਹੁਤ ਸਪੀਡ ਆ। ਤੇ ਇਹਦੇ ਤੇ ਇਹਦੇ 'ਚ ਕੀ ਫਰਕ ਆ ਫਿਰ?
ਇਹ 750 ਵਾਟ ਦੀ ਮੋਟਰ ਆ, ਇਹਦੇ ਨਾਲ 30 ਮਾਈਕਰੋਨ ਦਾ ਫਿਲਟਰ ਵੀ ਆਉਂਦਾ ਵਾ।
ਮੋਟਰ ਵੱਡੀ ਆ ਗਈ।
ਇਹ ਉੱਦਾਂ 16,000 ਦਾ ਵਾ, ਮੇਲੇ ਕਰਕੇ 14,500 ਦਾ
ਅੱਛਾ, ਫਿਲਟਰ ਵੀ ਆ ਨਾਲ। ਠੀਕ ਹੈ। ਡੀਜ਼ਲ ਪੁਣ ਪੁਣ ਕੇ ਦਊਗਾ।
ਪੁਣ ਕੇ ਦਊਗਾ 30 ਮਾਈਕਰੋਨ ਦਾ।
ਇਹ ਤਾਂ ਜ਼ਰੂਰੀ ਆ ਯਾਰ ਫਿਰ।
ਇਹ ਪਾਣੀ ਵੀ ਖਿੱਚਦਾ ਫਿਲਟਰ?
ਹਾਂਜੀ, ਸਾਫ ਸਾਰਾ ਰਹਿਣ, ਤੇਲ ਸਾਫ ਜਾਊਗਾ।
ਇਹ ਦੂਸਰਿਆਂ ਦੇ ਵੀ ਲੱਗ ਜਾਂਦਾ ਜੇ ਲਾਉਣਾ ਹੋਵੇ ਆਪਾਂ ਨੇ?
ਲਾਣਾ ਹੋਵੇ ਲੱਗ ਜਾਂਦਾ, ਪਰ ਲੋਡ ਨਹੀਂ, ਉਹਦੇ ਨਾਲ ਚੈੱਕ ਵਾਲਾ ਆਉਂਦਾ ਛੋਟਿਆਂ ਨਾਲ।
ਨਹੀਂ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਅੱਛਾ, ਇਹਨਾਂ ਦੇ ਵਿੱਚ ਆ ਆ ਗਿਆ।
ਗਾਰੰਟੀ ਵਾਰੰਟੀ ਬਾਈ ਜੀ ਇਹਨਾਂ ਦੀ?
3 ਮਹੀਨੇ ਦੀ ਸਰ।
ਤੇ ਲੈਣਾ ਹੋਵੇ ਕਿੱਥੇ ਆਪਾਂ ਫੋਨ ਕਾਲ ਕਰੀਏ, ਕਿੱਥੋਂ ਲੈਣੇ?
ਗਿੱਲ ਰੋਡ ਲੁਧਿਆਣਾ, ਪੰਨਾ ਸਿੰਘ ਪਕੌੜਾ,
ਠੀਕ ਹੈ, ਠੀਕ ਹੈ ਜੀ। ਨੰਬਰ ਦੇ ਦਿਓ ਇੱਕ।
ਪੰਨੇ ਲਾਲ ਕੋ, ਪੰਨੇ ਲਾਲ ਦੇ ਕੋਲੇ ਹੀ ਆ।
ਲੋ ਜੀ,
ਪੀਐਨਬੀ ਬੈਂਕ ਨਹੀਂ, ਪੀਐਨਬੀ
ਆ ਸਾਹਮਣੇ ਕੋ
ਠੀਕ ਹੈ,
ਬੈਂਕ ਉਹਦੇ ਨਾਲ ਕਰ।
ਹੈਗੀ ਆ।
ਬਹੁਤ ਵਧੀਆ। ਬਾਕੀ ਕਾਰ ਵਾਸ਼ਰ ਆ ਗਏ ਇੱਧਰ।
ਉਹ ਡੁੱਲਦਾ ਨਹੀਂ ਹੈਗਾ ਤੇਲ, ਇਹਦੇ ਨਾਲ ਆਹੀ ਫਾਇਦਾ ਹੋ ਜਾਂਦਾ।
ਹਾਂ ਜੀ ਹਾਂ, ਡੁੱਲਦਾ ਨਹੀਂ ਹੈਗਾ। ਇੰਨੇ ਕੁ ਪੈਸਿਆਂ ਦਾ ਨਹੀਂ ਆਪਾਂ ਡੋਲੇ ਦਿੰਦੇ ਆ ਪਾਉਂਦੇ ਪਾਉਂਦੇ।
ਤੇ ਮੇਲੇ ਦੇ ਭਾਈ ਭੀੜ ਪੂਰੀ ਆ, ਕਾਰ ਵਾਸਰ ਨੇ ਤੇ ਬਾਕੀ ਇਹਨਾਂ ਦੇ ਆ ਆਪਣੇ ਪੰਪ ਨੇ ਸਪਰੇਅ ਵਾਲੇ ਹਨਾ। ਤੇ ਆ ਤੁਸੀਂ ਦੇਖ ਸਕਦੇ ਹੋ ਵੀ 9500 ਦਾ, 6500 ਦਾ। ਹਾਂਜੀ ਵੀਰ ਜੀ, ਇੱਧਰ ਆ ਗਏ ਸਾਧੂ ਇੰਪਲੀਮੈਂਟਸ। ਇਹਨਾਂ ਦੇ ਦੇਖੋ ਸੰਗਰੀਆਂ ਦੇ ਵਿੱਚ ਜਿਹੜੇ ਹਲ ਹੈਰੋ ਨੇ ਮਸ਼ਹੂਰ ਨੇ, ਤੇ ਜਿੰਨੇ ਵੀ ਹਲ ਬਣਾਉਂਦੇ ਨੇ ਚੰਗੇ ਬਣਾਉਂਦੇ ਨੇ, ਨਿੱਗਰ ਬਣਾਉਂਦੇ ਨੇ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਦਿਓ ਵੀ ਚੱਲਣ ਵਿੱਚ ਸੁਧਾਈ ਕਿਵੇਂ ਆ। ਆਪਣੇ ਕੋਲ ਵੀ ਹੈਗੇ ਨੇ 11 ਦੇ ਹਲ ਸਾਧੂ ਸੰਗਰੀ ਵਾਲੇ ਦੇ, ਤੇ ਬਹੁਤ ਸੋਹਣੇ ਚੱਲਦੇ ਨੇ। ਤੇ ਇੱਕ ਉਹਨਾਂ ਦੀ ਨਾ ਵਿੱਥ ਜ਼ਿਆਦੇ ਆ ਇੱਥੇ ਆਪਣੀ ਵਿੱਥ ਜ਼ਿਆਦੇ ਹੋਣ ਕਰਕੇ ਉਹ ਲੋਡ ਘੱਟ ਲੈਂਦੇ ਨੇ, ਪਰ ਜੇ ਕਹਿੰਦੇ ਵਿੱਥ ਇਹ ਬਾਹਲੀ ਜ਼ਿਆਦੇ ਹੋ ਜੇ ਫਿਰ ਹਲ ਡਲਾ ਨਹੀਂ ਭੰਨਦੇ ਹੈਗੇ, ਇਹ ਵੀ ਗੱਲ ਨਾਲ ਹੈਗੀ ਆ। ਇਹ ਹਰ ਇੱਕ ਦੀ ਆਪਣੀ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਆਪਾਂ ਨੂੰ ਹਲ ਚੱਲਦੇ ਨੇ, ਤਾਂ ਕਰਕੇ ਹਰ ਇੱਕ ਤਰ੍ਹਾਂ ਦੇ ਮਾਡਲ ਇਹਦੇ ਵਿੱਚ ਤਿਆਰ ਕੀਤੇ ਜਾਂਦੇ ਨੇ। ਠੀਕ ਹੈ ਜੀ, ਆ 15 ਦੇ ਨੇ, ਫੋਲਡੇਬਲ ਨੇ, ਤੇ ਸਪਰਿੰਗ ਵਾਲੇ ਮੈਨੂੰ ਲੱਗਦਾ ਬਣਾ ਨਹੀਂ ਰਹੇ, ਸਪਰਿੰਗ ਤਾਂ ਇਹ ਕੰਨੀਆਂ ਤੇ ਵੀ ਨਹੀਂ ਲਾ ਰਹੇ ਹਨਾ। ਬਾਕੀ ਹਰ ਇੱਕ ਦੀ ਡਿਮਾਂਡ ਤੇ ਆ। ਸਾਡੇ ਨਾਭਾ ਅਮਲੋਹ ਦੇ ਵਿੱਚ ਸਪਰਿੰਗ ਵਾਲੇ ਹਲਾਂ ਨੂੰ ਜ਼ਿਆਦਾ ਪਹਿਲ ਦਿੱਤੀ ਜਾਂਦੀ ਆ, ਕਿਉਂਕਿ ਸਪਰਿੰਗ ਵਾਲੇ ਹਲ ਥੋੜ੍ਹਾ ਜਿਹਾ ਜ਼ਮੀਨ ਨੂੰ ਵਧੀਆ ਦੱਬ ਕੇ ਵਾਹ ਦਿੰਦੇ ਨੇ। ਜੇ ਕਿਤੇ ਟਰੈਕਟਰ ਲੋਡ ਲੈਂਦਾ ਸਪਰਿੰਗ ਆ ਜਿਹੜਾ ਦਮ ਦੇ ਜਾਂਦਾ। ਤੇ ਬਾਕੀ ਤੁਸੀਂ ਇਹ ਭਾਈ ਦੇਖ ਸਕਦੇ ਹੋ ਰੇਟ ਵਗੈਰਾ ਇੱਥੇ ਲੱਗੇ ਪਏ ਨੇ। ਆ 11 ਦੇ ਕਲਟੀਵੇਟਰ ਨੇ, ਠੀਕ ਹੈ ਜੀ, 41,000 ਦੇ ਵਿੱਚ ਇਹ ਪੈ ਰਹੇ ਨੇ। ਤੇ ਕਿਸੇ ਟਾਈਮ ਇਹ ਆਪਣੇ ਬਿੰਦਾ ਵੀਰਾ ਲੈ ਕੇ ਆਇਆ ਸੀ 21,000 ਦੇ, ਠੀਕ ਹੈ ਜੀ। ਕਿੱਥੇ 21,000, ਕਿੱਥੇ 41,000, 5 ਕੁ ਸਾਲ ਪਹਿਲਾਂ ਜਦੋਂ ਲੋਕਡਾਊਨ ਜਿਹਾ ਲੱਗਿਆ ਸੀ ਕਰੋਨਾ ਨਵਾਂ ਨਵਾਂ, ਡਬਲ ਰੇਟ ਹੋ ਚੁੱਕੇ ਨੇ ਸਾਰੀਆਂ ਚੀਜ਼ਾਂ ਦੇ। ਤੇ ਆ 15 ਵਾਲੇ 66,000 ਦੇ ਨੇ, ਠੀਕ ਹੈ ਜੀ, 4.5 ਕੁਇੰਟਲ ਦੇ ਲਗਭਗ ਇਹਨਾਂ ਦਾ ਵਜਨ ਆ ਜਾਂਦਾ। ਇੱਥੇ ਇਹ ਰੇਟ ਨੇ ਜਿਹੜੇ ਲੱਗੇ ਹੋਏ ਨੇ। ਤੇ ਆਹ ਵੀ ਦੇਖ ਲਓ 48,000 ਦੇ 13 ਦੇ ਕਲਟੀਵੇਟਰ ਨੇ। ਤੇ ਮੇਰੀ ਪਹਿਲ ਭਾਈ ਵੈਸੇ ਸਪਰਿੰਗ ਵਾਲੇ ਹਲਾਂ ਨੂੰ ਆ, ਸਪਰਿੰਗ ਵਾਲੇ ਹਲ ਨੇ ਉਹ ਜ਼ਿਆਦਾ ਵਧੀਆ ਰਹਿੰਦੇ ਨੇ। ਤੇ ਇੱਧਰ ਇਹਨਾਂ ਦੀ ਹੈਰੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਸੰਗਰੀਆ ਦੀ। ਆਹ ਲਓ ਜੀ, ਇਹ ਹੈਰੋਂ ਆ, ਤੇ ਇਹਦੇ ਵੀ ਰੇਟ ਰੂਟ ਇੱਥੇ ਤੁਹਾਨੂੰ ਦਿਖਾ ਦਿੰਨੇ ਆ। ਹਾਈਡ੍ਰੋਲਿਕ ਨੇ ਇਹ, ਤੇ ਇਹ 20 ਡਿਸਕਾਂ ਨੇ ਜੀ, 10-10 ਦੀ ਹੈਰੋਂ ਆ, 1,56,000 ਦੀ। ਤੇ ਹਾਈਡਰੋ ਇਹਨੂੰ ਲੱਗਿਆ ਹੋਇਆ ਜੈਕ ਜਿਹਾ, ਤੇ ਉਹਦੇ ਨਾਲ ਹੀ ਖੁੱਲਦੀ ਆ, ਉਹਦੇ ਨਾਲ ਹੀ ਬੰਦ ਹੁੰਦੀ ਆ। ਟਾਇਰ ਇਹਦੇ ਪਿੱਛੇ ਲੱਗੇ ਹੋਏ ਨੇ। ਇੱਕ ਹੁੰਦੀ ਆ ਕੈਂਚੀ ਹੈਰੋ ਹਨਾ, ਉਹ ਵਿੱਚ ਟਾਇਰ ਵਾਲੀ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਖਾਸੀ ਮਸ਼ਹੂਰ ਆ। ਸਭ ਤੋਂ ਪਹਿਲਾਂ ਮੈਨੂੰ ਲੱਗਦਾ ਸੰਗਰੀਆਂ ਨੇ ਹੀ ਬਣਾਈ ਸੀ ਵੱਡੀ ਹੈਰੋ ਪੰਜਾਬ ਦੇ ਵਿੱਚ, ਤੇ ਹੌਲੀ ਹੌਲੀ ਫਿਰ ਚੱਲਦੀਆਂ ਰਹੀਆਂ ਨੇ। ਤੇ ਆਹ ਕੱਦੂ ਵਾਲੀ ਹੈਰੋ ਆ, ਤੇ ਐਂ ਖੁੱਲ੍ਹ ਜਾਂਦੀ ਆ, ਰੋਡ 'ਤੇ ਜੇ ਲੈ ਕੇ ਜਾਣੀ ਇਹਨੂੰ ਬੰਦ ਕਰਕੇ ਲੈ ਜਾਓ, ਦੋ ਜੈਕ ਦਿੱਤੇ ਹੋਏ ਨੇ। ਤੇ ਇਹਦੀ ਕੀਮਤ ਤੁਸੀਂ ਦੇਖ ਸਕਦੇ ਹੋ ਉਰੇ 78,000 ਰੁਪਈਆ। ਤੇ ਨਾਲ ਦੀ ਨਾਲੇ ਤੁਹਾਨੂੰ ਇੱਧਰ ਆ ਹੈਗਾ ਆਪਣਾ 2,33,000 ਦੀ। ਇਹ ਹੈਰੋਂ ਦੇ ਪਿੱਛੇ ਇਹਨਾਂ ਨੇ ਇੱਕ ਰੁੱਲਾ ਲੱਗਿਆ ਹੋਇਆ, ਜਿਵੇਂ ਕਿ ਲਿਮਕਨ ਨੇ ਦਿੱਤਾ ਸੀ ਸਭ ਤੋਂ ਪਹਿਲਾਂ ਉਹਨਾਂ ਦਾ, ਉਹ ਮੈਨੂੰ ਹੁਣ ਨਾਮ ਨਹੀਂ ਯਾਦ ਆ ਰਿਹਾ ਇੰਪਲੀਮੈਂਟ ਨੂੰ ਕਹਿੰਦੇ ਕੀ ਨੇ, ਤੇ ਐਵੇਂ ਦੀ ਇਹਨਾਂ ਨੇ ਇੱਥੇ ਦਿੱਤਾ ਆ। ਇਹ ਹਾਈਡ੍ਰੋਲਿਕ ਦੇ ਰਾਹੀਂ ਨੀਚੇ ਲੱਗ ਜਾਂਦਾ ਆ, ਠੀਕ ਹੈ ਜੀ। ਤੇ ਬਾਕੀ ਜਿਹੜੀ ਵੱਡੀ ਹੈਰੋਂ ਆ ਉਹ ਆ ਇੱਧਰ ਲੱਗੀ ਹੋਈ ਆ, ਇਹਦੀ ਕੀਮਤ ਹੈਗੀ ਆ 4,48,000 ਰੁਪਈਆ, ਠੀਕ ਹੈ ਜੀ। ਤੇ ਇਹ 32 ਡਿਸਕਾਂ ਨੇ, 32 ਡਿਸਕਾਂ ਨੇ, 16 ਅੱਗੇ 16 ਪਿੱਛੇ। ਤੇ ਇਹਨੂੰ ਤਾਂ ਜੈਕ ਵਗੈਰਾ ਹੀ ਬਹੁਤ ਲੱਗੇ ਪਏ ਨੇ, ਸਭ ਤੋਂ ਪਹਿਲੀ ਗੱਲ ਤਾਂ ਇਹ ਆ। ਤੇ ਬਾਹਲਾ ਜ਼ਿਆਦਾ ਵੱਡਾ ਤਾਮਾ ਜਾਮਾ ਬਣਾਇਆ ਗਿਆ ਹੈਰੋਂ ਦਾ, ਇਹ ਛੋਟਾ ਨਹੀਂ ਹੈਗਾ। ਤੇ ਜੈਕਾਂ ਦੀਆਂ ਪਾਈਪਾਂ ਹੀ ਦੇਖ ਲਓ ਕਿਵੇਂ ਲੱਗੀਆਂ ਪਈਆਂ ਨੇ। ਟਾਇਰ ਇਹਦੇ ਗੱਬੇ ਚੱਲਦੇ ਹੁੰਦੇ ਨੇ ਇੱਥੇ, ਠੀਕ ਹੈ ਜੀ। ਤੇ ਟਾਇਰ ਵਗੈਰਾ ਮੈਨੂੰ ਲੱਗਦਾ ਸੈਕਿੰਡ ਹੈਂਡ ਹੀ ਲਾਉਂਦੇ ਹੋਣਗੇ ਜਾਂ ਘਸਿਆ ਹੋਇਆ ਹੋਊਗਾ ਇਹ। ਫੋਰਸ ਟੂਲ ਕਿੱਟ ਵੀ ਦਿੱਤੀ ਗਈ ਆ ਸਵਰਾਜ ਕੰਪਨੀ ਦੀ ਇੱਥੇ, ਵਧੀਆ ਆ। ਚਲੋ ਜਿਹਦੇ ਭਾਈ ਵੱਡੇ ਕੰਮਕਾਰ ਹੈਗੇ ਨੇ ਉਹ ਲੈਣਗੇ, ਕੋਈ ਸ਼ੱਕ ਨਹੀਂ ਹੈਗਾ। ਤੇ ਚੱਲਦੀਆਂ ਨੇ ਏਡੀ ਏਡੀਆਂ ਵੱਡੀਆਂ ਵੱਡੀਆਂ ਚੀਜ਼ਾਂ ਵੀ। ਹਾਂਜੀ ਦੋਸਤੋ, ਇਹ ਰਿਹਾ ਧਰਤੀ ਪਾੜ ਲਿੰਕਨ ਵਾਲਿਆਂ ਦਾ। ਤੇ ਜੋਗਾ ਸਿੰਘ ਜੀ, ਕੀ ਕਹਿਣਾ ਇਹਦੇ ਬਾਰੇ?
ਤੇ ਬੈਸਟ ਆ ਯਾਰ ਇਹਦਾ।
ਇਹ ਚੀਜ਼ ਬਹੁਤ ਵਧੀਆ ਆ।
ਵੀ ਇੱਕ ਹੁੰਦਾ ਪਲਾਓ ਕਰੇ ਤੇ ਪਾਣੀ ਖੜਦਾ ਨਹੀਂ ਅੱਧਾ ਘੰਟਾ, ਇਹਦਾ ਜਦੇ
ਹਾਂ, 5 ਮਿੰਟਾਂ ਬਾਅਦ, 5 ਮਿੰਟਾਂ ਬਾਅਦ ਇਹ ਖਤਮ ਆ। ਇਹ ਚੀਜ਼ ਬਾਹਲੀ ਸਿਰਿਆ। ਤੇ ਚਲੋ ਦੋ ਵਾਲਾ ਦਾ ਖਿੱਚਣਾ ਔਖਾ ਆ, ਸਿੰਗਲ ਤਾਂ ਖਿੱਚੇ ਲੈਣਗੇ। 50 HP ਦਾ ਟਰੈਕਟਰ ਖਿੱਚੂ ਵੀਰੇ ਨੂੰ 55 4x4।
55।
ਸਾਡੇ ਕੋਲੇ ਜੌਂਡੀਅਰ 52 ਦਾ ਸਾ 4x4।
ਨਹੀਂ ਨਹੀਂ, 4x2 ਵੀ ਖਿੱਚੂਗਾ ਭਾਜੀ 55 ਹਾਰਸ ਪਾਵਰ।
ਨਹੀਂ, 4x4 ਤਾਂ ਵੱਧ ਜ਼ੋਰ ਮਾਰੂ।
ਹਾਂ, 4 ਤਾਂ ਉਹ ਤਾਂ ਵਧੀਆ, ਵੱਧ ਜ਼ੋਰ ਮਾਰੂ।
ਠੀਕ ਹੈ, ਠੀਕ ਹੈ। ਤੇ ਕਿੰਨੇ ਦਾ ਦੇ ਰਹੇ ਆਪਾਂ ਇਹ?
ਇਹ 85,000 ਦਾ ਉੱਦਾਂ ਮੇਲੇ ਦੇ ਕਰਕੇ ਡਿਸਕਾਊਂਟ ਆ 10,000 ਰੁਪਈਆ ਇਹਦੇ।
55,000 ਦਾ ਦੇ ਦੋਗੇ?
ਨਹੀਂ ਨਹੀਂ ਭਾਜੀ, ਉਹ ਪਹਿਲਾਂ ਤਾਂ 50,000 ਵਾਲੇ ਵੀ ਆਉਂਦੇ ਆ ਇੱਥੇ ਭਾਜੀ, ਉਹ ਕਹਿੰਦੇ ਵੀ 50 ਦਾ ਲਿਆ।
ਲੈ ਕੇ ਗਿਆ ਪਹਿਲਾਂ ਯਾਰ, ਇਹਦਾ 55 ਤੋਂ ਨਵਦੀਪ 85 ਤੇ ਆ ਗਏ।
ਮਹਿੰਗੇ ਹੋਈ ਜਾਂਦੇ ਨੇ ਭਾਈ।
ਜਦ ਨੂੰ ਅਸੀਂ 55,000 ਦਾ ਬਜਟ ਬਣਾਇਆ ਵੀ ਆ ਲੈ ਕੇ ਚੱਲਾਂਗੇ, ਜਦ ਨੂੰ ਹੁਣ ਤੁਸੀਂ 85 ਕਰਦੇ ਹੋ।
ਹਾਂ, ਨਹੀਂ ਨਹੀਂ ਭਾਜੀ, ਉਹ ਤਾਂ ਗੱਲ 75 ਦਾ ਦੇ ਦਵਾਂ, 70 ਦਾ ਦੇ ਦੇਵਾਂਗੇ, ਹੋਰ ਦੱਸੋ।
ਠੀਕ ਹੈ, ਲੋ ਜੀ 70,000 ਦਾ ਟੁੱਟਵੀਂ ਗੱਲ। ਮਹਿੰਗਾਈ ਹੁੰਦੀ ਆ, ਮਹਿੰਗਾਈ ਵੱਧ ਰਹੀ ਆ, ਇਹ ਗੱਲ ਪੱਕੀ ਆ।
ਮਹਿੰਗਾਈ
ਜੋ ਅੱਜ ਰੇਟ ਨੇ 6 ਮਹੀਨਿਆਂ ਨੂੰ ਹਾਈ ਹੋ ਜਾਣੇ ਨੇ।
ਇਹ ਹੋ ਜਾਣੇ ਭਾਜੀ ਅੱਜ ਕੱਲ੍ਹ।
ਤੇ ਤੁਹਾਡਾ ਰੂਟਾਵੇਟਰ ਬਹੁਤ ਵਧੀਆ ਆ। ਕਿੰਨੇ ਫੁੱਟ ਆ ਜੀ ਇਹ?
ਇਹ 9 ਆ ਭਾਜੀ, ਉਹ 10 ਆ।
10 ਫੁੱਟ ਦਾ ਕੀ ਰੇਟ ਆ?
177।
1,77,000 ਰੇਟ ਆ ਜੀ।
10,000 ਰੁਪਈਆ ਮੇਲੇ ਦਾ ਡਿਸਕਾਊਂਟ ਹੈ ਅੱਜ ਉੱਤੇ।
ਉਹ ਕੱਟ ਕੇ ਦੱਸਿਆ
ਨਹੀਂ ਨਹੀਂ, ਕੱਟ ਕੇ ਨਹੀਂ, ਕੱਟ ਕੇ 167 ਦਾ ਪੈਣਾ।
167 ਦਾ। ਚਲੋ ਹੋਰ ਮਾਣ ਤਾਣ ਕਰ ਦੋਗੇ, ਮਾੜਾ ਮੋਟਾ ਮਾਣ ਤਾਣ ਹੋਰ ਹੋ ਜਾਊਗਾ।
ਮਾੜਾ ਮੋਟਾ ਹੋ।
ਲੋ ਜੀ, ਇਹਨਾਂ ਨੇ ਨਾ ਆਹ ਚੀਜ਼ ਬਹੁਤ ਵਧੀਆ ਦਿੱਤੀ ਆ। ਜੇ ਕੱਲ੍ਹ ਨੂੰ ਕਿੱਲੀਆਂ ਘਸ ਗਈਆਂ, ਆਹ ਉਰੋਂ ਕੱਟ ਕੇ ਦੁਬਾਰੇ ਫੇਰ ਵੈਲਡ ਕਰਾ ਲਾ,
ਵੀ ਇਹਦੇ ਨਾਲ ਪੂਰਾ ਬਣ ਜਾਂਦਾ, ਵਾਈਬ੍ਰੇਟ ਨਹੀਂ ਕਰਦਾ ਇਹ।
ਵਾਈਬ੍ਰੇਟ ਨਹੀਂ ਕਰਦਾ। ਆਹ ਚੀਜ਼ਾਂ ਦੇਖੋ ਘਸਣ ਯੋਗ ਹੁੰਦੀਆਂ ਨੇ।
ਜਿੰਨਾ ਚਿਰ ਆ ਫੇਸ ਸਹੀ ਨੇ ਉਨਾ ਚਿਰ ਰੂਟਾਵੇਟਰ ਦੀ ਚਲਾਈ ਓਕੇ ਆ।
ਹਾਂ, ਓਕੇ ਆ।
ਵੀ ਆਪਾਂ ਦੇਖਦੇ ਰਹਿੰਦੇ ਰੂਟਾਵੇਟਰ ਧੜਕਦਾ ਨਹੀਂ।
ਹਾਂ
ਜਦੋਂ ਆਪਾਂ ਉਹਤੇ ਮਾਰਨਾ ਮਲਚਰ ਮਾਰ ਕੇ ਰੂਟਾਵੇਟਰ ਮਾਰਨਾ, ਰੂਟਾਵੇਟਰ ਇਹ ਚੀਜ਼ ਨਾਲ ਧੜਕਦਾ ਨਹੀਂ।
ਹਾਂ ਹਾਂ ਹਾਂ, ਧੜਕਦਾ ਨਹੀਂ। ਆ ਚਾਦਰ ਮੋੜ ਕੇ ਦੇਖ ਕਿੰਨੀ ਵਧੀਆ ਲਾਈ ਆ।
ਇਹ ਕੀ ਰੀਜ਼ਨ ਹੋਇਆ ਮੋੜ ਕੇ ਲਾਉਣ ਦਾ?
ਇਹ ਉਰੇ ਫਿਰ ਉਹ ਮਿੱਟੀ ਨਹੀਂ ਫਸਦੀ ਹੈਗੀ, ਮਿੱਟੀ ਦਾ ਫਸਣ ਦੀ ਗੁੰਜਾਇਸ਼ ਹੈ ਹੀ ਨਹੀਂ ਕਿਤੇ।
ਮਤਲਬ ਵੀ ਯਾਰ ਜਿਹੜੀ ਲਿਮਕਨ ਦੀ ਢਲਾਈ ਆ ਉਹ ਕਿਸੇ ਨੂੰ ਨਹੀਂ ਰਲਣ ਦਿੰਦੀ।
ਹਾਂ, ਤਾਂ ਹੀ ਫਿਰ ਰੇਟ ਮਹਿੰਗੇ ਕਰੇ ਹੋਏ ਨੇ। ਚਲੋ ਆਪਾਂ ਨਹੀਂ ਕਹਿੰਦੇ ਕੋਈ ਲਵੋ ਭਈ ਮਹਿੰਗੇ ਰੇਟਾਂ ਤੇ, ਪਰ ਚੀਜ਼ ਹੈਗੀ ਆ।
ਸਵੈਨ ਮੋਟਰਜ਼ ਖੰਨਾ, ਖੰਨੇ ਵਾਲਿਆਂ ਦੀ ਏਜੰਸੀ ਵੱਲੋਂ ਇਹ ਸਾਰੀ ਸਟਾਲ ਲੱਗੀ ਹੋਈ ਆ। ਤੇ ਇੱਧਰ ਲਿਮਕਨ ਦੇ ਲੱਗੇ ਹੋਏ ਨੇ ਆਪਣੇ ਤਿੰਨ ਤਿੰਨ ਦੇ। ਤੇ ਆਹ ਨਵਦੀਪ ਉੱਚੇ ਨੇ ਪਰਲੇ?
ਹਾਂ, ਇਹ ਉੱਚੇ ਨੇ। ਇਹ ਜਿਹੜਾ ਇਹਨਾਂ ਦਾ ਪਲੱਸ ਮਾਡਲ ਆਇਆ ਸੀ ਇੱਕ।
ਹਾਂ ਹਾਂ ਹਾਂ।
ਸੰਧੂ ਫਾਰਮ ਜੋਧਾਂ ਵਾਲਾ, ਇਹੀ ਲੈ ਗਏ ਸੀ ਬਾਈ।
ਸੰਧੂ ਫਾਰਮ ਜੋਧਾ ਵਾਲਾ ਬਾਈ, ਹਾਂ, ਇਹੀ ਲੈ ਕੇ ਗਿਆ ਸੀ। ਉਹ ਚਾਰ ਵਾਲੇ ਲੈ ਕੇ ਗਿਆ ਸੀ ਉੱਚਿਆਂ ਦੇ ਵਿੱਚ। ਇਹ ਡੂੰਘੇ ਵੱਧ ਲੱਗਣਗੇ।
ਡੂੰਘੇ ਵੱਧ ਲੱਗਣਗੇ। ਇਹਨੂੰ ਫਿਰ ਟਰੈਕਟਰ ਵੀ 75 ਹਾਰਸ ਪਾਵਰ ਚਾਹੀਦਾ।
75 ਤੋਂ ਵੀ ਵੱਡਾ ਹੀ ਚਾਹੀਦਾ।
ਵੱਡਾ ਹੀ ਚਾਹੀਦਾ।
ਆਪਣੇ ਵਾਲੇ ਤਾਂ ਆਹੀ ਨੇ ਤੇ ਇਹ ਚੱਲਣਗੇ ਭਾਈ। HP ਇਹਦੇ ਲਿਖਿਆ ਹੋਇਆ, 65 ਤੋਂ 75 HP ਦਾ ਟਰੈਕਟਰ ਚਾਹੀਦਾ ਤਿੰਨ ਵਾਲੇ ਲਈ। ਇੱਥੇ ਜਿਹੜਾ ਇਹਨਾਂ ਨੇ ਦੱਸਿਆ ਆ, ਚਾਹੇ ਇਹਦੇ ਨਾਲ ਇੱਕ ਅਟੈਚਮੈਂਟ ਹੋਰ ਕਰ ਲਓ। ਬਾਕੀ ਇਹਦੀ ਜੋ ਢਲਾਈ ਆ ਨਾ, ਉਹਦਾ ਫਰਕ ਹੁੰਦਾ। ਵੀਡੀਓ ਦੇ ਵਿੱਚ ਜਿਹੜੇ ਕਿਸਾਨ ਭਰਾ ਹੁਣ ਵੀਡੀਓ ਦੇਖ ਰਹੇ ਨੇ, ਵਲੌਗ ਦੇਖ ਰਹੇ ਨੇ, ਇਹਦੀ ਢਲਾਈ ਦੇਖ ਲਓ ਜੀ, ਇਹਦੀ ਢਲਾਈ ਦਾ ਹੀ ਫਰਕ ਆ। ਜੇ ਕੋਈ ਹੋਰ ਆਪਾਂ ਲੈਂਦੇ ਆ ਨਾ, ਉਹ ਢਲਾਈ ਨਹੀਂ ਬਣਦੀ ਹੈਗੀ। ਮਹਿੰਗੇ ਸਸਤੇ ਵਾਲੀਆਂ ਗੱਲਾਂ ਚਲੋ ਇੱਕ ਪਾਸੇ ਰਹਿ ਗਈਆਂ, ਢਲਾਈ ਚੰਗੀ ਆ ਲਿਮਕਨ ਦੀ, ਤਾਂ ਹੀ ਲਿਮਕਨ ਲਿਮਕਨ ਹੁੰਦੀ ਆ, ਤਾਂ ਹੀ ਇਹਨਾਂ ਦੇ ਜਿਹੜੇ ਪਲਾਉ ਨੇ ਭਾਈ ਜ਼ਿਆਦੇ ਚੱਲਦੇ ਨੇ, ਲਿਮਕਨ ਦੇ ਪਲਾਉ ਤਾਂ ਹੀ ਚੱਲਦੇ ਨੇ। ਲਓ ਜੀ, ਇੱਧਰ ਹੈਗੀ ਆ ਮੈਸ਼ੀਓ ਦਾ ਨਮੈਂਟਿਕ ਪਲਾਂਟਰ। ਤੁਹਾਨੂੰ ਪਤਾ ਹੀ ਹੈ, ਸਰੋਂ ਦੇ ਬੀਜ ਤੋਂ ਲੈ ਕੇ ਰਾਜਮਾ ਦੇ ਬੀਜ ਤੱਕ ਇਹਨੇ ਬਿਜਾਈ ਕਰ ਦੇਣੀ ਹੁੰਦੀ ਆ, ਹਨਾ। ਤੇ ਇਹਦਾ ਬਹੁਤ ਵਧੀਆ ਇਹ ਜਿਹੜਾ ਮਸ਼ੀਨ ਆ, ਇਹਦੇ ਪੰਜਾਬ ਦੇ ਵਿੱਚ ਪਾਕੜ ਬਣਾਈ ਆ।
ਠੀਕ ਹੈ ਜੀ, ਠੀਕ ਹੈ।
ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਆਪਾਂ ਬੀਜਦੇ ਵੀ ਰਹਿੰਦੇ ਆ। ਜੋ ਇਹਦੇ ਕੋਲ ਐਕੋਰੇਸੀ ਆ ਨਾ ਇਹਦੀ ਬਿਜਾਈ ਦੀ, ਉਹ ਕਿਸੇ ਕੋਲ ਨਹੀਂ ਹੈਗੀ। ਤੇ ਆ ਗਰਾਰੀਆਂ ਹੁੰਦੀਆਂ ਨੇ, 1, 2, 3, 4, 5, 6, 7, ਸੱਤ ਦੀਆਂ ਸੱਤ ਗਰਾਰੀਆਂ ਦੇ ਉੱਪਰ ਅਲੱਗ-ਅਲੱਗ ਆਪਾਂ ਤਰੀਕੇ ਦੇ ਨਾਲ ਬਿਜਾਈ ਕਰ ਸਕਦੇ ਹਾਂ। ਜਿਹੜੀ ਮੱਕੀ ਦੀ ਬਿਜਾਈ ਆ, ਉਹ ਹੁਣ ਆਪਾਂ ਨੇ 2 ਨੰਬਰ ਗਰਾਰੀ ਤੇ ਕਰੀ ਆ, ਕੀ ਵੀ ਆਪਾਂ ਨੇ 1 ਨੰਬਰ ਗਰਾਰੀ ਤੇ ਕਰੇ ਨੇ। ਇੱਥੇ ਆਪਾਂ ਨੇ ਬਿਜਾਈ ਕਰੀ ਆ ਮੱਕੀ ਦੀ। ਤੇ ਚੀਜ਼ ਭਾਈ ਹੈ ਹੀ ਬੜੀ ਸ਼ਾਨਦਾਰ ਆ। ਤੇ ਇਹਦਾ ਜਿਹੜਾ ਪ੍ਰੈਸ਼ਰ ਆ, ਉਹ ਮੈਨੂੰ ਲੱਗਦਾ 60 ਕੁ ਤੱਕ ਬਣਾ ਕੇ ਰੱਖਣਾ ਹੁੰਦਾ। ਹਾਂ, 60 ਕੁ ਤੱਕ ਪ੍ਰੈਸ਼ਰ ਬਣਾ ਕੇ ਰੱਖਣਾ ਹੁੰਦਾ ਤੇ ਬਹੁਤ ਵਧੀਆ ਬਿਜਾਈ ਹੋ ਜਾਂਦੀ ਹੈ ਇਹਦੇ ਨਾਲ। ਕੋਈ ਆਪਾਂ ਨੂੰ ਸਮੱਸਿਆ ਹੀ ਹੋਵੇ ਚੰਨੋ ਦੇ ਨਾਲ?
ਨਾ, ਕਦੇ ਕੋਈ ਸਮੱਸਿਆ ਨਹੀਂ ਜੀ।
ਦੇਖੋ ਕਿਸਾਨ ਭਰਾਵੋ, ਚੰਨੋ ਨੂੰ ਇਹ ਸਾਰਾ ਆਲੂ ਜਾਂਦਾ, ਕਦੇ ਇਹਨਾਂ ਦੀ ਕੋਈ ਟਰਾਲੀ ਵਾਪਸ ਨਹੀਂ ਆਉਂਦੀ। ਤੇ ਚੰਗੀ ਖੇਤੀ ਕਰਦੇ ਨੇ, ਚੰਗੀ ਪੈਦਾਵਾਰ ਕਰਕੇ ਚੰਗਾ ਆਲੂ ਭੇਜਦੇ ਨੇ। ਹੁਣ ਬਹੁਤ ਕਿਸਾਨ ਭਰਾ ਕਹਿੰਦੇ ਨੇ ਚੰਨੋ ਨੇ ਤਾਂ ਸਾਡੀਆਂ ਟਰਾਲੀਆਂ ਵਾਪਸ ਕਰਤੀਆਂ ਹਨਾ, ਉੱਥੇ ਕਾਟ ਲੱਗਦੀ ਆ, ਇਦਾਂ ਆ। ਪਰ ਜੇਕਰ ਆਪਾਂ ਚੰਗੀ ਭਰਤੀ ਕਰਕੇ ਭੇਜਾਂਗੇ ਤਾਂ ਕੋਈ ਸਮੱਸਿਆ ਨਹੀਂ ਆਉਂਦੀ ਹੈਗੀ। ਤੁਹਾਡਾ ਕੋਈ ਹੋਰ ਵਿਚਾਰ ਹੋਵੇ ਆਲੂ ਸੰਬੰਧੀ ਕਿਸਾਨਾਂ ਨੂੰ ਕਹਿਣ ਨੂੰ?
ਇਹ ਖੇਤੀ ਆ ਜੀ, ਉਹਦਾ ਪੂਰਾ ਮਿਹਨਤ ਨਾਲ ਕਰਨ ਜੀ।
ਠੀਕ ਹੈ ਜੀ।
ਠੀਕ ਹੈ, ਉਹਦੀ ਗ੍ਰੇਡਿੰਗ ਵੱਲ ਧਿਆਨ ਦੇਣ।
ਠੀਕ ਹੈ ਜੀ।
ਤਾਂ ਜਾ ਕੇ ਸਿਸਟਮ ਹੋਇਆ ਨਾ, ਕਈ ਵਾਰ ਆਪਾਂ ਲੇਬਰ ਤੇ ਛੱਡ ਦਿੰਦੇ ਆ, ਆਪ ਇਹ ਖੇਤੀ ਦੇ ਵਿੱਚ ਆਪ ਰਹਿ ਕੇ ਤੁਹਾਨੂੰ ਆਪ ਰਹਿ ਕੇ ਤੁਹਾਨੂੰ।
ਆਪ ਰਹਿ ਕੇ ਕਰਨਾ ਪੈਣਾ। ਤੇ ਜਿੰਨੀ ਤੁਸੀਂ ਆਲੂ ਲਾਉਣੇ ਹੋ, ਫਿਰ ਜਦੋਂ ਸਪਰੇਹਾਂ ਹੁੰਦੀਆਂ ਨੇ, ਤੁਸੀਂ ਹਾਜ਼ਰ ਹੁੰਦੇ ਹੋ?
ਹਾਂਜੀ, ਬਿਲਕੁਲ ਜੀ।
ਬਿਲਕੁਲ। ਐਂ ਤਾਂ ਨਹੀਂ ਕਿਹਾ ਵੀ ਬੰਦਿਆਂ ਨੂੰ ਲੇਬਰ ਨੂੰ ਦੇ ਕੇ ਵੀ ਦਵਾਈ ਦੇ ਕੇ ਵੀ ਮੈਂ ਜਾਨਾ ਸ਼ਹਿਰ ਜਾਨਾ ਆ, ਤੁਸੀਂ ਸਪਰੇਅ ਕਰ ਦਿਓ?
ਵਿੱਚ ਰਹਿਣਾ ਪੈਂਦਾ।
ਵਿੱਚ ਰਹਿਣਾ ਪੈਂਦਾ ਆ।
ਦੋ ਭਰਾ ਨੇ, ਇੱਕ ਭਰਾ ਆਪਣਾ ਦੂਜੇ ਕੰਮਾਂ ਤੇ ਰਹਿੰਦਾ ਜੀ, ਆਪਾਂ ਆਪਣੀ ਖੇਤੀ 'ਚ ਰਹਿੰਦੇ ਆ।
ਠੀਕ ਹੈ। ਤੁਸੀਂ ਆਪਦੀ ਖੇਤੀ 'ਚ ਰਹਿੰਦੇ ਹੋ?
ਖੇਤੀ ਜੀ, ਖੇਤੀ।
ਮੇਨ ਆਪਣਾ ਪੰਜਾਬੀ ਸੱਭਿਆਚਾਰ ਇਹੀ ਆ ਵੀ ਜਿੱਥੇ ਦੋ ਭਰਾ ਹੁੰਦੇ ਨੇ, ਇੱਕ ਤਾਂ ਭਰਾ ਕਬੀਲਦਾਰੀ ਸਾਂਭਦਾ ਹੁੰਦਾ ਹਨਾ, ਦੂਜਾ ਭਰਾ ਆਪਣਾ ਖੇਤੀ ਦੇ ਵਿੱਚ ਸਾਰੀ ਨੌਲੇਜ ਰੱਖਦਾ ਹੈ।
ਬਿਲਕੁਲ ਜੀ, ਬਿਲਕੁਲ।
ਮੇਨ ਗੱਲ ਕਿਸਾਨ ਭਰਾਵੋ, ਖੇਤੀ ਵਿੱਚ ਕਬੀਲਦਾਰੀਆਂ ਸੀ, ਸਾਂਝੇ ਪਰਿਵਾਰ ਸੀ। ਜਦੋਂ ਤੋਂ ਪਰਿਵਾਰ ਵਿਛੜ ਕੇ ਇਕੱਲੇ ਇਕੱਲੇ ਬੰਦੇ ਰਹਿ ਗਏ, ਫੇਰ ਖੇਤੀਆਂ ਘਾਟੇ ਦਾ ਸੌਦਾ ਜਾਣ ਲੱਗ ਗਈਆਂ।
ਖੇਤੀ ਹਮੇਸ਼ਾ ਗਰੁੱਪ ਨਾਲ ਹੀ ਹੋਣੀ ਆ। ਗਰੁੱਪ ਤੁਹਾਡਾ ਪਰਿਵਾਰ ਹੋ ਸਕਦਾ, ਤੁਹਾਡਾ ਦੋਸਤ ਹੋ ਸਕਦੇ ਨੇ।
ਆਹ ਸਾਡਾ ਗਰੁੱਪ ਖੜਾ ਜੀ ਇਧਰ।
ਤੁਹਾਡੇ ਜੇ ਦੋਸਤ ਖੇਤੀ ਮਿਲ ਕੇ ਕਰਨਗੇ ਤਾਂ ਤੁਹਾਡੀਆਂ ਫਸਲਾਂ ਦੇ ਵਿੱਚੋਂ ਕਦੇ ਵੀ ਘਾਟੇ ਨਹੀਂ ਪੈਣਗੇ।
ਸਾਡਾ 100 ਏਕੜ ਆ ਜੀ, 100 ਏਕੜ ਉੱਪਰ ਆਲੂ ਖੇਤੀ ਕਰਦਾ ਸਾਡਾ ਗਰੁੱਪ ਆ ਜੀ। ਆਪ ਚ ਖੇਤੀ, ਮਸ਼ੀਨਰੀ ਸਾਰਾ ਸਾਰਾ ਕੁਛ ਤਾਂ ਹੋਇਆ ਜੀ ਪੂਰਾ।
ਸਾਰਾ ਮਸ਼ੀਨਰੀ, ਠੀਕ ਹੈ, ਜਿੰਨੀ ਮਸ਼ੀਨਰੀ ਹੁੰਦੀ ਆ ਆਪਸ ਵਿੱਚ ਵੰਡ ਕੇ।
ਆਪਸ ਜੀ, ਆਪਸ ਜੀ।
ਦੇਖ ਲਓ ਕਿਸਾਨ ਭਰਾਵੋ, ਇਹੀ ਗੱਲ ਆ, ਜਦੋਂ ਤੁਸੀਂ ਕਹਿ ਦਿੰਦੇ ਹੋ ਮੇਲਿਆਂ ਤੇ ਆ ਕੇ ਵੀ ਇਹ ਤਾਂ ਬੜੇ ਬੜੇ ਸੰਦ ਨੇ, ਸਾਡੀ ਪਹੁੰਚ ਤੋਂ ਬਾਹਰ ਨੇ, ਗਰੁੱਪ ਹੋ ਕੇ ਇਕੱਠੇ ਹੋ ਕੇ ਚੀਜ਼ਾਂ ਖਰੀਦ ਲਓ, ਤੁਹਾਨੂੰ ਉਹ ਕੰਮ ਆਉਣਗੀਆਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਚੜ੍ਹਦੀ ਕਲਾ ਵਿੱਚ ਰੱਖੇ ਜੀ ਪ੍ਰਮਾਤਮਾ ਤੁਹਾਨੂੰ।
ਠੀਕ ਹੈ ਵੀਰ।
ਠੀਕ। ਲੋ ਜੀ, ਇੱਧਰ ਗਿਆ ਮੇਲਾ ਲੁੱਟਿਆ, ਜੋਗਾ ਸਿੰਘ ਜਿੰਨੀ ਹੋਊਗੀ ਪਾਰਟੀ। ਤੇ ਕਰਤਾਰ 4000 ਮਸ਼ੀਨ ਇਹਨਾਂ ਨੇ ਚੱਕ ਲਈ ਮੇਲੇ ਵਾਲੀ, ਸਾਰੀ ਬਣੀ ਤਣੀ। ਇਹ 8 ਲੱਖ 90 90 ਹਜ਼ਾਰ ਦੀ ਨਹੀਂ ਲਈ ਇਹਨਾਂ ਨੇ, ਇਹਨਾਂ ਨੇ ਲਈ ਆ ਪੂਰੇ 42 ਲੱਖ ਦੀ। 42 ਲੱਖ ਦੇ ਵਿੱਚ ਪਤਾ ਨਹੀਂ ਇਹਨਾਂ ਨੇ ਦੋ ਕਟਰ ਲੈ ਲਏ, 4x4 ਲਈ ਆ, ਹੋਰ ਪਤਾ ਨਹੀਂ ਕੀ ਗੱਲਾਂ ਬਾਤਾਂ ਨੇ। 40 42 45 45 ਲੱਖ ਨੂੰ ਢੁਕਣਗੇ। ਜੋਗਾ ਸਿੰਘ ਜੀ, ਜੋਗਾ ਸਿੰਘ ਜੀ, ਕਿਵੇਂ ਦਾ ਲੱਗ ਰਿਹਾ ਜੀ ਮਸ਼ੀਨ ਤੇ ਬੈਠ ਕੇ? ਕੀ ਕਹਿੰਦੀ ਆ ਮਸ਼ੀਨ? ਲੋ ਜੀ, ਹੁਣ ਤਾਂ ਜੱਫੀਆਂ ਪਾਉਣ ਨੂੰ ਜੀ ਕਰਦਾ ਮਸ਼ੀਨ ਨੂੰ, ਕਿਉਂਕਿ ਜਦੋਂ ਮਸ਼ੀਨ ਹੀ ਆਪਣੀ ਹੋ ਗਈ। ਤੇ ਫਿਲਹਾਲ ਅੱਜ ਡਿਲੀਵਰੀ ਨਹੀਂ ਦਿੱਤੀ ਜਾਣੀ, ਇਹ ਤਾਂ ਫਿਰ ਉਹ ਦੇਣਗੇ ਹੌਲੀ ਹੌਲੀ, ਅਪ੍ਰੈਲ ਦੇ ਪਹਿਲੇ ਹਫਤੇ ਡਿਲੀਵਰੀ ਮਿਲ ਜਾਵੇਗੀ। ਲੋ ਜੀ, ਇਹਦਾ ਦੇਖ ਲਓ ਪਲੇਟਫਾਰਮ, ਯੂਰੀਆ ਜਾਰੀਆ ਜਿਹਾ ਪੈਂਦਾ ਹਨਾ ਇਹਦੇ 'ਚ।
ਡਬਲਿਊ।
ਠੀਕ ਹੈ, ਠੀਕ ਹੈ। ਇਹ ਲੋ ਜੀ, ਮੇਲਾ ਲੁੱਟਿਆ ਗਿਆ 42 ਲੱਖ 'ਚ। 3 ਅਪ੍ਰੈਲ ਨੂੰ ਮਿਲੂਗੀ। ਉਹ ਪਈ ਜਾਣੀਆਂ 42 ਲੱਖ ਦੇ ਵਿੱਚ ਪਾਰਟੀਆਂ ਪੂਰਟੀਆਂ ਪਾ ਕੇ, ਹੋਰ ਵੀ ਸਾਈਆਂ ਵਧਾਈਆਂ ਜਿੰਨੀਆਂ ਹੈਗੀਆਂ ਨੇ, 40 42 ਤਾਂ ਲੱਗੇ ਜਾਣਾ ਪੂਰਾ ਹੁਣ।
ਬਾਕੀ ਅਸੈਸਰੀ ਵੀ ਲੱਗੂ ਥੋੜੀ ਘਣੀ।
ਅਸੈਸਰੀ ਵੀ ਲੱਗਣੀ ਆ। ਲੋ ਜੀ, ਮੈਨੂੰ ਤਾਂ ਦੇਖੋ ਜੀ ਚਲਾਉਣੀ। ਤੇ ਦੋਸਤੋ, ਇਹਨੂੰ BKT ਦੇ ਟਾਇਰ ਨੇ 18 4 30 ਦੇ, ਤੇ ਜਿਹੜਾ ਜੋਗਾ ਸਿੰਘ ਨੇ ਮਾਡਲ ਬੁੱਕ ਕਰਾਇਆ ਉਹ 4x4 ਆ। ਉਹ ਆਹ ਵਾਲਾ ਸਿੰਪਲ ਹਿੱਸਾ ਵੀ ਨਾਲ ਦਿੰਦੇ ਨੇ ਤੇ 4x4 ਵੀ ਨਾਲ ਦੇਣਗੇ ਹਨਾ। ਤੇ ਟੂਲ ਬਾਕਸ ਵਗੈਰਾ ਇੱਥੇ ਦਿੱਤਾ ਜਾਂਦਾ, ਜਿੰਦਾ ਲੱਗਿਆ ਹੋਇਆ, ਮੇਨ ਇਹਨਾਂ ਨੇ ਚੀਜ਼ਾਂ ਰੱਖੀਆਂ ਨੇ। ਤੇ ਆਹ ਦੇਖ ਲਓ, ਐਵੇਂ ਭਾਈ ਦੀਆਂ ਬਿਲਟਾਂ ਬੁਲਟਾਂ ਜਿਹੀਆਂ ਘੁੰਮਦੀਆਂ ਹੁੰਦੀਆਂ ਨੇ।
ਤੇ ਇੰਨੀ ਕੁ ਮਸ਼ੀਨ ਆ, ਇੰਨੀ ਕੁ ਇਹਦੀ ਗੱਲਬਾਤ ਹੁੰਦੀ ਆ, ਕੀਮਤ ਹੋ ਜਾਂਦੀ ਆ 40-42 ਲੱਖ।
ਰੀਪਰ ਦੀ ਫਿਰ ਤੋਂ ਇੱਕ ਵਾਰ ਮੈਂ ਜਾਣਕਾਰੀ ਦੇਣਾ ਚਾਹਾਂਗੀ, 15 ਤੋਂ 17 ਮਿੰਟ ਚ ਟਰਾਲੀ ਭਰਦਾ ਹੈ।
ਤੇ ਇੱਧਰ ਵੀਰ ਹੋਣੀ ਸੁੱਤੇ ਪਏ ਨੇ। ਲੋ ਜੀ,
ਹੈਵੀ ਡਿਊਟੀ ਗੇਅਰ ਹੈ ਜੀ, ਤੂੜੀ ਦਾ ਸਾਈਜ਼ ਬੇਮਿਸਾਲ ਬਣਾਉਂਦਾ ਹੈ ਤੇ ਫਿਊਲ ਐਫੀਸ਼ੀਐਂਟ।
ਲੋ ਜੀ, ਲੋ ਕਰਤਾਰ। ਇੱਧਰ ਹੈਗਾ ਬਾਈ ਜੀ ਇਹ 4 ਰੋ ਵਾਲਾ ਮੱਕੀ ਦੀ ਚਾਰ ਪਾਉਣ ਵਾਲੀ ਮਸ਼ੀਨ। ਇਹ ਹੈਗੀ ਆ 9 ਲੱਖ ਦੀ ਤੇ ਟਰੈਕਟਰ ਤੇ ਲੱਗ ਜਾਂਦੀ ਆ। ਟਰੈਕਟਰ ਦਾ ਸਟੀਅਰਿੰਗ ਪੁੱਠਾ ਜਿਹਾ ਹੋ ਕੇ ਚੱਲਦੀ ਆ ਤੇ ਵਧੀਆ। ਇਹ ਦੇਖੋ, ਇਹਦੀਆਂ ਸੁਰੀਆਂ ਜਿਹੀਆਂ ਹੁੰਦੀਆਂ ਨੇ, ਇਹਦੇ ਨਾਲ ਹੀ ਇਹ ਨਵੇੜ ਬਹੁਤ ਆ, 4 ਫੁੱਟ ਵਾਲੀ ਇਹ ਬਣ ਜਾਂਦੀ ਆ। ਲੋ ਜੀ, ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਇਹਤੇ ਵੀ ਗੌਰ ਕਰੀ ਜਾ ਸਕਦੀ ਆ। ਬਾਕੀ ਆ KS ਵਾਲਿਆਂ ਦਾ, KSA ਕਾਫੀ ਨਾਮੀ ਕੰਪਨੀ ਆ ਇਹ ਰੀਪਰ ਤੂੜੀ ਵਾਲੇ ਦੇ ਵਿੱਚ, ਤੇ ਚੰਗਾ ਰੀਪਰ ਹੈ ਇਹਨਾਂ ਦਾ। ਇਹ ਮੈਨੂੰ ਲੱਗਦਾ 57 ਇੰਚੀ ਹੋਵੇਗਾ ਸ਼ਾਇਦ, 57। ਤੇ ਇਹਦੀ ਕੀਮਤ ਆ ਇੱਥੇ ਲਾਈ ਪਈ ਆ 56 ਇੰਚੀ, 3,70,000 65,000 ਦਾ ਆ। ਲੋ ਜੀ, ਇੱਧਰ ਹੈਗਾ KS ਵਾਲਿਆਂ ਦਾ ਲੇਜ਼ਰ ਲੈਵਲ, ਜਿਹੜਾ ਕਿ ਤੁਹਾਨੂੰ 7 ਫੁੱਟਾ ਮਿਲ ਰਿਹਾ 2,65,000 ਚ, ਠੀਕ ਹੈ ਜੀ। ਤੇ ਆ ਵੀ 7 ਫੁੱਟਾ। ਤੇ ਇਹਦੇ ਵਿੱਚ ਬਾਈ ਜੀ ਕੀ ਫਰਕ ਆ, ਕੀਮਤ ਦੇ ਵਿੱਚ ਇੰਨਾ ਫਰਕ ਕਿਉਂ ਆ?
ਇਹ ਵੀਰੇ ਸਿਸਟਮ ਦਾ ਫਰਕ ਆ, ਆਪਣੇ KSP ਦਾ ਸਿਸਟਮ ਲਾਉਣੇ ਆਪਣਾ ਤਿਆਰ ਕੀਤਾ ਹੋਇਆ, ਇਹਦੀ ਥੋੜੀ ਰੇਂਜ ਘੱਟ ਆ। ਇਹ 800 ਤੋਂ 1000 ਮੀਟਰ ਰੇਂਜ ਆ।
ਠੀਕ ਹੈ ਜੀ,
ਇਹ ਲਾਈਕਾ ਦਾ ਜਿਹੜਾ ਹੈਗਾ, ਇਹਦੀ 1600 ਮੀਟਰ ਤੱਕ ਰੇਂਜ ਆ ਜਾਂਦੀ ਆ।
ਠੀਕ ਹੈ।
ਬਾਕੀ ਇਹ ਆਪਣਾ ਐਕਸਪੋਰਟ ਹੁੰਦਾ, ਇੰਪੋਰਟ ਹੁੰਦਾ ਤੇ ਬਾਹਰੇ ਮੰਗਵਾਉਂਦੇ ਆ ਆਪਾਂ।
ਲਾਈਕਾ ਦਾ ਮਤਲਬ ਜਿਹੜਾ ਜੇਕਰ ਆਪਾਂ ਲਾਈਕਾ ਦੇ ਵਿੱਚ ਲੈਂਦੇ ਹਾਂ ਤਾਂ ਲੱਖ ਰੁਪਇਆ ਮਹਿੰਗਾ ਹੋ ਜਾਂਦਾ ਹੈ।
ਇਹ ਆਪਣਾ ਲੋਕਲ।
ਠੀਕ ਹੈ। ਗਾਰੰਟੀ ਵਾਰੰਟੀ ਫਿਰ ਉਹਦੀ ਦੋਨਾਂ ਦੀ 1 ਸਾਲ ਦੀ ਆ, ਦੋਨਾਂ ਦੀ 1 ਸਾਲ ਦੀ ਗਾਰੰਟੀ ਵਾਰੰਟੀ ਆ।
1 ਸਾਲ ਦੀ ਗਾਰੰਟੀ ਹੁੰਦੀ ਹੈ।
ਠੀਕ ਹੈ ਜੀ। ਜੇ ਰੇਂਜ ਰੂੰਜ ਛੱਡਦਾ ਆ ਤਾਂ ਕੰਪਨੀ ਦਾ ਆ, ਖੇਤ ਦੇ ਵਿੱਚ ਜਾ ਕੇ ਸੈੱਟ ਕਰਕੇ।
ਹਾਂਜੀ ਹਾਂ, ਆਪਾਂ ਫੀਲਡ ਦੇ ਵਿੱਚ ਜਾ ਕੇ ਆਪਾਂ ਸਰਵਿਸ ਉੱਥੇ ਕਰਵਾਉਂਦੇ ਹਾਂ।
ਇੱਕ GPS ਵਾਲੇ ਸਿਸਟਮ ਜੇ ਚੱਲੇ ਨੇ ਉਹ ਤਾਂ
ਨਹੀਂ, ਉਹ ਨਹੀਂ, ਉਹ ਦੇਖੋ ਕਹਿਣ ਦੀਆਂ ਗੱਲਾਂ ਹੁੰਦੀਆਂ GPS ਜੀ।
ਇਹ ਤਾਂ ਹੈ, ਜੋ ਚੀਜ਼ ਇਹਦੇ ਲਈ ਬਣੀ ਆ ਖੇਤ ਦੇ ਲਈ ਉਹ ਇਹੀ ਬਣੀ ਆ।
ਖੇਤ ਲਈ ਬਸ ਉਹੀ ਬਣੀ।
ਇਹ 8 ਫੁੱਟਾ ਵੀ ਆਉਂਦਾ ਆ?
ਇਹ 8 ਫੁੱਟ ਇੱਕ ਸਾਈਜ਼ 9, ਰੇਟ 7 ਫੁੱਟ ਦਾ।
ਅੱਛਾ, ਉਹਦੇ ਤੇ 7 ਫੁੱਟਾ ਲਿਖਿਆ ਹੋਇਆ। ਅੱਛਾ, ਰੇਟ ਉਹ ਕਿੰਨਾ ਰੇਟ ਵੱਧ ਜਾਂਦਾ ਹੈ ਜਾਂ 5000 ਵੱਧਦਾ ਆ।
5000 ਦਾ।
ਠੀਕ ਹੈ,
ਇਹ ਚ 9 ਫੁੱਟਾ, 10 ਫੁੱਟਾ ਵੀ ਅਵੇਲੇਬਲ ਆ ਸਾਡੇ ਕੋਲ।
ਠੀਕ ਹੈ। ਨਹੀਂ ਇੰਨਾ ਨਹੀਂ, 7 ਜਾਂ 8 ਬਹੁਤ ਨੇ ਤਾਂ। ਇਹਦੀ ਕੀ ਕੀਮਤ ਰੱਖੀ ਆਪਾਂ ਨੇ?
6,10,000।
6,10,000 ਵਿਦ ਰੇਜਰ ਲੱਗ ਕੇ।
ਵਿੱਚ।
ਜੀ ਦੋਸਤੋ, ਇੱਧਰ ਆ ਗਏ ਲੈਂਡ ਫੋਰਸ ਵਾਲਿਆਂ ਦੇ ਤੇ ਰੂਟਾਵੇਟਰ ਦੇਖੋ ਸਭ ਤੋਂ ਪਹਿਲਾਂ ਤਾਂ ਜੀ, ਸਫਾਈ ਬਹੁਤ ਆ ਰੂਟਾਵੇਟਰ ਦੀ, ਹੈਵੀ ਡਿਊਟੀ ਪੂਰਾ ਲੋਹਾ ਲੱਗਿਆ ਹੋਇਆ, ਠੀਕ ਹੈ ਜੀ। ਤੇ ਮੈਨੂੰ ਲੱਗਦਾ ਭਾਰ ਵੀ ਬਾਈ ਜੀ ਦੱਸ ਰਹੇ ਨੇ 8.5 ਕੁਇੰਟਲ ਭਾਰ ਹੈ ਇਹਦੇ ਵਿੱਚ। ਸਫਾਈ ਬਹੁਤ ਜ਼ਿਆਦਾ ਆ ਬਣਾਉਣ ਦੇ ਵਿੱਚ, ਬਣਤਰ ਦੇ ਵਿੱਚ, ਹਨਾ। ਗੇਅਰ ਬਾਕਸ ਵਗੈਰਾ ਹੈਵੀ ਆ ਪੂਰਾ, ਸਾਰਾ ਕੁਝ ਹੈਵੀ ਡਿਊਟੀ ਲੱਗਿਆ ਹੋਇਆ ਬਾਈ। ਪਿੱਛੇ ਜਿਹੜਾ ਟੱਪ ਆ 12 ਫੁੱਟ ਆਇਆ, 6-6 ਫੁੱਟ ਦੇ ਦੋ ਡਾਲੇ ਲਾਏ ਗਏ ਨੇ, ਜਿਹੜਾ ਸੁਹਾਗਾ ਆ। ਤੇ ਇਹਦੀ ਕੀਮਤ 2.25 ਲੱਖ ਦਾ ਆ। ਚਲੋ ਜਿਹਨੂੰ ਜਿਵੇਂ ਦੀ ਜ਼ਰੂਰਤ ਆ ਉਵੇਂ ਦਾ ਹੀ ਰੱਖੇਗਾ। ਅੱਗੇ ਨਾ ਇੱਥੇ ਗਰੀਸ ਆਉਂਦਾ ਹੁੰਦਾ ਸੀ ਤੇ ਇਹ ਵੀ ਛੋਟਾ ਜਿਹਾ ਇਹਨਾਂ ਨੇ ਤੇਲ ਦੇ ਵਿੱਚ ਬੈਰਿੰਗ ਦੇਤਾ, ਠੀਕ ਹੈ ਜੀ। ਬਾਕੀ ਹੋਰ ਵੀ ਆਪਾਂ ਦੇਖ ਲਓ ਜਿਨ੍ਹਾਂ ਦੇ ਗਰੀਸ ਇੱਥੇ ਬੈਰਿੰਗ ਟੁੱਟ ਜਾਂਦੀ ਮਿੱਟੀ ਪੈ ਕੇ, ਇਹ ਵੀ ਤੇਲ ਦੇ ਵਿੱਚ ਦੇਤਾ। ਇੱਥੇ ਛੋਟਾ ਜਿਹਾ ਗੇਅਰ ਆ। ਤੇ ਇੱਥੇ ਆ ਸੇਫਟੀ ਗਾਰਡ ਦਿੱਤੇ ਨੇ, ਪਹਿਲੀ ਵਾਰੀ ਦਿੱਤੇ ਨੇ ਇਹਨਾਂ ਨੇ, ਹੋਰ ਕੋਈ ਨਹੀਂ ਦਿੰਦਾ ਹੈਗਾ ਸੇਫਟੀ ਗਾਰਡ।
ਤੇ ਬਾਕੀ ਕੁਆਲਿਟੀ ਵਾਈਜ਼ ਬਹੁਤ ਵਧੀਆ ਆ, ਬਹੁਤ ਵਧੀਆ ਰੂਟਾਵੇਟਰ ਆ। 12 ਫੁੱਟਾ ਵੀ ਆਉਂਦਾ ਆ, 6 ਫੁੱਟਾ ਵੀ ਆਉਂਦਾ ਆ, 7, 8, 9, 10, ਜਿੰਨਾ ਕੁ ਤੁਹਾਡੀ ਲੋੜ ਆ ਤੁਸੀਂ ਉਸ ਹਿਸਾਬ ਦੇ ਨਾਲ ਇਹਨਾਂ ਦਾ ਲੈਂਡ ਫੋਰਸ ਵਾਲਿਆਂ ਦਾ ਲੈ ਸਕਦੇ ਹੋ। ਤੇ ਆਹ ਹੈਗਾ ਗੰਨਾ ਸੀੜਨ ਵਾਲਾ, ਇਹ 3 ਫੁੱਟ ਲੈ ਕੇ ਜਾਵੇਗਾ ਗੰਨਾ ਸੀੜਨ ਵਾਲਾ। ਤੇ ਇਹ ਵੀ ਚੀਜ਼ ਬਹੁਤ ਵਧੀਆ। ਤੇ ਇਹ ਵਧਾਏ ਘਟਾਏ ਵੀ ਜਾ ਸਕਦੇ ਨੇ ਇੱਥੋਂ, ਜਿੱਥੇ ਤੁਹਾਡਾ ਗੰਨੇ ਦਾ ਸਿਆੜ ਜੇ ਇੱਧਰ ਤੋਂ ਉੱਧਰ ਆ। ਤੇ ਇੱਥੋਂ ਵੀ ਬਾਈ ਜੀ ਵੱਧ ਘੱਟ ਜਾਣਗੇ, ਵੱਧ ਘੱਟ ਵੀ ਕਰ ਸਕਦੇ ਆ ਜਿੰਨੀ ਵੀ ਆਪਾਂ ਨੂੰ ਜ਼ਰੂਰਤ ਆ। ਹਾਂਜੀ, ਇੱਧਰ ਹੈਗਾ ਜੀ ਆਪਣਾ ਐਗਰੀ ਜ਼ੋਨ, ਪੋਟੈਟੋ ਡਿੱਗਰ ਵੀ ਆ ਇਹਨਾਂ ਕੋਲ, ਤੇ ਪਲਾਂਟਰ ਵੀ ਆ, ਤੇ ਰੂਟਾਵੇਟਰ ਆ, ਤੇ ਆਲੂ ਦੇ ਵਿੱਚ ਆ ਗਈ ਐਗਰੀ ਜ਼ੋਨ। ਤੇ ਪਲਾਂਟਰ ਦੇਖ ਲੈਣ ਬਾਈ ਹੋਣੀ ਜਿਹੜੇ ਆਲੂ ਦਾ ਭਾਈ ਕੰਮ ਕਰਦੇ ਨੇ। ਬਣੀ ਤਣੀ ਗ੍ਰੈਮੇ ਹੀ ਬਣਾਤੀ ਇਹਨਾਂ ਨੇ, ਜੋ ਗ੍ਰੈਮੇ ਆ ਹਨਾ ਸ਼ਕਤੀਮਾਨ ਦੀ, ਉਵੇਂ ਜਿਵੇਂ ਇਹਨਾਂ ਨੇ ਬਣਾਤੀ। ਤੇ ਥੋੜਾ ਮੋਟਾ ਫਰਕ ਹੁੰਦਾ ਇੰਨਾ, ਫਿਰ ਕਾਪੀਰਾਈਟ ਵੀ ਲੱਗ ਜਾਂਦੇ ਨੇ। ਤੇ ਹੈਵੀ ਡਿਊਟੀ ਆ, ਚੰਗੀ ਆ। ਤੇ ਬਾਈ ਜੀ ਉਹਨਾਂ ਨੂੰ ਪੁੱਛ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਇਹਦੀ ਬਾਈ ਜੀ ਕੀ ਕੀਮਤ ਆ ਜੀ?
ਇਹ 3.5 ਲੱਖ ਰੁਪਏ ਦਾ।
3.5 ਲੱਖ ਦੀ। ਬਣੀ ਤਣੀ ਤੁਸੀਂ ਗ੍ਰੈਮੀ ਬਣਾਤੀ ਸ਼ਕਤੀਮਾਨ ਦੀ ਜਿਵੇਂ ਆਉਂਦੀ ਆ, ਉਹੀ ਚੀਜ਼ ਆ।
ਹਾਂ ਜੀ ਹਾਂ, ਬਿਲਕੁਲ ਉਹੀ ਚੀਜ਼ ਹੈ। ਇਹ ਜਿਗ ਜੈਗ ਹੈ ਜੀ, ਸਟੇਟ ਵੀ ਮਿਲ ਜੂਗਾ, ਜਿਗ ਜੈਗ ਵੀ ਮਿਲ ਜੂਗਾ।
3.5 ਲੱਖ, ਠੀਕ ਹੈ, ਠੀਕ ਹੈ, ਠੀਕ ਹੈ। ਜਿਗ ਜਗ 30 ਇੰਚੀ ਦੇ ਵਿੱਚ, ਠੀਕ ਹੈ, ਠੀਕ ਹੈ।
ਹਾਂ, 30 ਇੰਚੀ ਜੀ।
ਤੇ ਜਿਹੜੀ ਇਹਦੇ ਸਬਸਿਡੀ ਵਗੈਰਾ ਜੀ ਉਹ ਕਿੰਨੀ ਆ ਰਹੀ ਆ?
ਉਹ ਲਗਭਗ 70,000 ਰੁਪਏ ਹੈ।
70,000 ਰੁਪਏ ਸਬਸਿਡੀ ਆ ਰਹੀ ਆ। ਤੇ ਉਹ ਇਹ 'ਤੇ ਮਿਲੂਗੀ ਆਪਾਂ ਨੂੰ ਬਿੱਲ ਕੱਟ ਕੇ, ਅਪਰੂਵਲ ਆ ਸਾਰੀ ਹੈ ਨਾ, ਸਬਸਿਡੀ ਪਾਸ ਆ ਆਪਣੀ।
ਹਾਂ ਜੀ ਹਾਂ, ਹਾਂ ਜੀ ਹਾਂ, ਸਬਸਿਡੀ ਪਾਸ।
ਇਹ ਆਪਣਾ ਮਾਡਲ ਪਹਿਲੀ ਵਾਰੀ ਆਇਆ ਐਤਕੀ?
ਪਹਿਲੀ ਵਾਰ ਲਾਂਚ ਕੀਤਾ।
ਠੀਕ ਹੈ, ਠੀਕ ਹੈ। ਐਗਰੀ ਜ਼ੋਨ ਨੇ ਆਲੂ ਦੇ ਵਿੱਚ ਐਂਟਰੀ ਕਰ ਲਈ, ਤੇ ਡਿੱਗਰ ਵੀ ਵਧੀਆ ਚੱਲਿਆ।
ਬਿਲਕੁਲ ਜੀ। ਪਲਾਂਟਰ ਹੋ ਗਿਆ, ਡਿੱਗਰ ਹੋ ਗਿਆ ਜੀ।
ਠੀਕ ਹੈ, ਪਲਾਂਟਰ ਵੀ ਹੁਣ ਵਧੀਆ ਚੱਲੂਗਾ।
ਡਿੱਗਰ 59 ਇੰਚੀ ਮਿਲ ਜੂ, 96 ਸਰੀਏ 'ਚ ਮਿਲ ਜੂ, 78 ਸਰੀਏ 'ਚ ਮਿਲ ਜੂ।
ਤੇ ਇਹਦੀ ਐਕੂਰੇਸੀ ਵਗੈਰਾ?
ਐਕੂਰੇਸੀ ਜਮਾ ਏ ਗ੍ਰੇਡ ਹੈ ਜੀ।
ਠੀਕ ਹੈ। ਤੇ ਇਹਦੀਆਂ ਵੀ ਗਰਾਰੀਆਂ ਉਰੋਂ ਬਦਲੀਆਂ ਜਾਂਦੀਆਂ ਨੇ? ਠੀਕ ਹੈ। ਉਵੇਂ ਜਿਵੇਂ ਇਹਦੇ ਵਿੱਚ ਵੀ ਗਰਾਰੀਆਂ ਦਾ ਸੈੱਟ ਆ, ਤੇ ਸਾਰੀਆਂ ਵੱਧ ਘੱਟ ਨੇ।
ਵੀ ਹੋ ਜੂਗੀ।
ਲੋ ਜੀ ਦੋਸਤੋ, ਇਹ ਹੈਗੇ ਨੇ ਪ੍ਰੀਤ ਵਾਲਿਆਂ ਦੀ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ। ਤੇ ਇਹ ਦੇਖੋ ਊਂ ਤਾਂ ਕੰਪੈਨ ਦੀ ਤਰ੍ਹਾਂ ਹੈ ਤੇ ਟੋਕਰੀ ਲੱਗੀ ਹੋਈ ਆ, ਤੇ ਜਿਹੜਾ ਅੱਗੇ ਇਹਦਾ ਕਟਰ ਆ, ਤੇ ਇਹ ਪ੍ਰੀਤ ਵਾਲਿਆਂ ਨੇ ਕਿਤੋਂ ਇੰਪੋਰਟ ਕਰਾਇਆ ਹੋਇਆ ਵਧੀਆ। ਤੇ 4 ਲਾਈਨਾਂ ਲੈ ਕੇ ਜਾਂਦੀ ਆ, ਚੰਗਾ ਮਿੰਟਾਂ ਦੇ ਵਿੱਚ ਕੰਮ ਨਿਬੇੜਦੀ ਆ। ਤੇ ਜਿਹੜੇ ਭਰਾਵਾਂ ਕੋਲੇ ਜ਼ਿਆਦਾ ਹਾਈ ਲੈਵਲ ਦਾ ਕੰਮ ਆ ਹਨਾ, ਜਾਂ ਕਿਰਾਏ 'ਤੇ ਕੰਮ ਕਰਦੇ ਨੇ, ਉਹ ਇਹਨੂੰ ਖਰੀਦ ਸਕਦੇ ਨੇ। ਤੇ ਉਹਦੇ ਸੰਬੰਧਿਤ ਇਹ ਮਸ਼ੀਨ ਚੰਗਾ ਨਿਬੇੜ ਆ। ਆਪਣੇ ਇੱਕ ਰਿਸ਼ਤੇਦਾਰਾਂ ਕੋਲ ਵੀ ਹੈਗੀ ਆ ਇਹ ਮਸ਼ੀਨ, ਤੇ ਉਹ ਯੂਪੀ ਤੱਕ ਜਾ ਕੇ ਇਹਦਾ ਕਿਰਾਇਆ ਲਾਉਂਦੇ ਨੇ। ਤੇ ਬਾਕੀ ਪ੍ਰੀਤ ਵਾਲਿਆਂ ਦੇ ਟਰੈਕਟਰ ਤੇ ਕੰਬਾਈਨ ਤੇ ਏਸੀ ਕੈਬਨ ਵਾਲਾ ਟਰੈਕਟਰ ਵੀ ਖੜਾ ਹੈ ਇੱਕ, ਉਹ ਵੀ ਦਿਖਾ ਰਹੇ ਹਾਂ।
ਲਓ ਜੀ, ਇੱਧਰ ਪੰਡਾਲ ਸਜਿਆ ਹੋਇਆ। ਪੰਡਾਲ ਦੇ ਵਿੱਚ ਇੱਕ ਸਟੇਜ ਤਾਂ ਆਪਣੇ ਖੇਤੀਬਾੜੀ ਡਾਕਟਰ ਸਾਹਿਬਾਨ ਉਹਨਾਂ ਦੀ ਲੱਗੀ ਹੋਈ ਆ, ਫਸਲਾਂ ਬਾਰੇ ਜਾਣਕਾਰੀ ਦਿੰਦੇ ਨੇ। ਤੇ ਇੱਧਰ ਇੱਕ ਛੋਟੀ ਸਟੇਜ ਲੱਗੀ ਹੋਈ ਆ ਐਂਟਰਟੇਨਮੈਂਟ ਦੇ ਲਈ, ਕੋਈ ਸਿੰਗਰ ਵਗੈਰਾ ਆਉਂਦੇ ਨੇ, ਸਿੰਗਰ ਵਗੈਰਾ ਵੀ ਇੱਥੇ ਲੱਗਦੇ ਨੇ ਤੇ ਵਿੱਚ ਬੇਲਪੂਰੀ ਵੇਚਣ ਵਾਲੇ ਵੀ ਹੈਗੇ ਨੇ। ਤੇ ਇਹ ਪੰਡਾਲ ਵਿੱਚ ਵੀ ਕਿਸਾਨ ਭਰਾਵੋ ਹਾਜ਼ਰੀ ਜ਼ਰੂਰ ਲਵਾਇਆ ਕਰੋ। ਇਹ ਪੰਡਾਲ ਦੇ ਵਿੱਚ ਅੱਜ ਕੱਲ੍ਹ ਇਕੱਠ ਘਟਣ ਲੱਗ ਗਿਆ, ਕਿਉਂਕਿ ਆਪਾਂ ਮਸ਼ੀਨਰੀ ਵੱਲ ਜ਼ਿਆਦਾ ਰਹਿ ਜਾਂਦੇ ਹਾਂ। ਇੱਧਰ ਗਿਆਨ ਦੀਆਂ ਗੱਲਾਂ ਨੇ, ਉਹ ਸੁਣਦੇ ਹੈ ਨਹੀਂ। ਇੱਧਰ ਆ ਕੇ ਜ਼ਰੂਰ ਆ ਪੰਡਾਲ ਦੇ ਵਿੱਚ ਹਾਜ਼ਰੀ ਲਵਾਇਆ ਕਰੋ ਤੇ ਸਾਰੀਆਂ ਗੱਲਾਂ ਬਾਤਾਂ ਭਾਈ ਸੁਣ ਕੇ ਜਾਇਆ ਕਰੋ। ਇਹ ਮੈਨੂੰ ਪ੍ਰੀਤ ਅਤੇ ਕਰਤਾਰ ਇੱਕੋ ਜਿਹੀ ਲੱਗੀ ਜਾ ਰਹੇ ਨੇ, ਲਾਲ ਰੰਗ ਕਰਤਾ ਹਨਾ, ਕਰਾਰੋ ਦਾ ਹਿੱਸਾ ਆ ਦੋਨਾਂ ਨੂੰ ਹਨਾ, ਤੇ ਇੱਕੋ ਜਿਹੀ ਲੱਗ ਰਹੇ ਨੇ। ਤੇ ਐਡਵੈਂਚਰ ਇਹਨਾਂ ਨੇ ਇਹਦਾ ਨਾਮ ਰੱਖਿਆ ਆ। ਤੇ ਜਿਹੜਾ ਕੈਬਨ ਆ ਇਹ ਪ੍ਰੀਤ ਵੱਲੋਂ ਦਿੱਤਾ ਗਿਆ ਇਹਨੂੰ ਪੂਰੇ ਦਾ ਪੂਰਾ। 18 4 30 ਦੇ ਟਾਇਰ ਨੇ। ਹਾਂਜੀ ਵੀਰੇ, ਇੱਧਰ ਜੱਗੀ ਵਾਲਿਆਂ ਦੇ ਹੈਗੇ ਨੇ ਹਲ। ਤੇ ਇੱਕ ਮੈਨੂੰ ਚੀਜ਼ ਬੜੀ ਵਧੀਆ ਲੱਗੀ ਜੱਗੀ ਵਾਲਿਆਂ ਦੇ ਹਲਾਂ ਦੇ ਵਿੱਚ, ਤੇ ਆਹ ਸਪਰਿੰਗ ਲਾਇਆ ਇੱਥੇ ਹਨਾ। ਸਪਰਿੰਗ ਜਿਹੜਾ ਸਾਈਡ ਤੇ ਆਪਾਂ ਹਲ ਲਾਉਣੇ ਹੁੰਦੇ ਆ ਉਹਨੂੰ ਤੜ ਦੇਣ ਲਈ ਲਾਇਆ। ਜੇ ਆਹ ਪਿੱਛੇ ਨੂੰ ਹਟੂਗਾ ਤਾਂ ਆਹ ਸਪਰਿੰਗ ਨੇ ਹੇਠਾਂ ਨੂੰ ਹੋ ਜਾਣਾ, ਇਹਦੀ ਕਮਾਂਡ ਆ ਹੇਠਾਂ ਆ ਰਹੀ ਹੈ ਇੱਥੇ, ਠੀਕ ਹੈ ਜੀ। ਆਹ ਜਿਹੜੀ ਟੈਨ ਆ ਰਹੀ ਆ, ਆਹ ਵਾਲੀ ਟੈਨ, ਇਹਨੂੰ ਆਹ ਉੱਪਰੋਂ ਸਪਰਿੰਗ ਇੱਕਣ ਕੰਮ ਕਰਦਾ। ਇਹ ਮੈਨੂੰ ਬੜੀ ਪਸੰਦ ਚੀਜ਼ ਲੱਗੀ ਜੱਗੀ ਵਾਲਿਆਂ ਦੀ। ਚਲੋ ਰੇਟ ਵੀ ਫਿਰ ਇਹ ਬਹੁਤ ਵਧੀਆ ਲੈਂਦੇ ਨੇ। 17 ਦੇ ਹਲ ਨੇ, ਫੋਲਡਿੰਗ ਜੈਕ ਲੱਗੇ ਹੋਏ ਨੇ 1,35,000 ਦੇ।